ਮੈਂ ਕਿਹਾ ਤੁਸੀਂ ਕਿਤੇ ਇੱਕ ਵਾਰ ਇਹ ਸਾਬਤ ਕਰੋ ਵੀ ਅੰਗਰੇਜ਼ਾਂ ਨੇ ਆਹ ਪ੍ਰਪੋਜ਼ਲ ਰੱਖੀ ਆ ਵੀ ਦੇਸ਼ ਨੂੰ ਇਸ ਆਧਾਰ ਤੇ ਵੰਡਿਆ ਜਾਣਾ ਚਾਹੀਦਾ। ਅੰਗਰੇਜ਼ਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਦੇਸ਼ ਨੂੰ ਐਂ ਵੰਡਿਆ ਜਾਣਾ ਚਾਹੀਦਾ। ਅੰਗਰੇਜ਼ ਤਾਂ ਇੱਥੇ ਫੈਡਰਲ ਸਿਸਟਮ ਉਸਾਰਨ ਦੀ ਗੱਲ ਕਰਦੇ ਸੀ। ਸਿੱਖ ਸੀ ਜਿਹੜੇ, ਇਹ ਇੰਨੇ ਤਾਲੋਂ ਉਖੜੇ, ਇਹ ਗੱਲ ਇਹ ਸਮਝ ਨਹੀਂ ਸਕੇ ਵੀ ਸਾਡਾ ਦੇਸ਼ ਪੰਜਾਬ ਸੀ, ਅਸੀਂ ਤਾਂ ਦੇਸ਼ ਪੰਜਾਬ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਹਾਂ। ਉਹਦੇ ਵਿੱਚ ਵਸੋਂ ਤਾਂ ਉਦੋਂ ਵੀ ਮੁਸਲਮਾਨਾਂ ਦੀ 55% ਤੋਂ ਉੱਤੇ ਸੀ, 20% ਦੇ ਨੇੜੇ ਹਿੰਦੂਆਂ ਦੀ ਸੀ, ਸਿੱਖਾਂ ਦੀ ਤਾਂ 11% ਸੀ। ਸਿਰਾਂ ਦੀ ਗਿਣਤੀ ਦੇ ਹਿਸਾਬ ਨਾਲ ਤਾਂ ਹੈ ਹੀ ਨਹੀਂ ਸੀ ਰਾਜ, ਸਿਧਾਂਤ ਅਸੂਲ ਤੇ ਉਹਦੇ ਹਿਸਾਬ ਨਾਲ ਸੀ। ਸਿੱਖ ਸਿਰਾਂ ਦੀ ਗਿਣਤੀ ਦੇ ਆਧਾਰ ਤੇ ਪੈ ਗਏ ਕੌਮਾਂ ਦੀ, ਨਾ ਤਾਂ ਹਿੰਦੂ ਕੌਮ ਆ ਨਾ ਮੁਸਲਮ ਕੌਮ ਆ, ਧਰਮ ਨੂੰ ਕੌਮ ਬਣਾਤਾ, ਕੌਮਾਂ ਦੀ ਗਿਣਤੀ 'ਚ ਪੈ ਗਏ ਤੇ ਕਹਿੰਦੇ ਵੀ ਸਾਨੂੰ ਸਾਡਾ ਖਾਲਸਾ ਰਾਜ ਚਾਹੀਦਾ। ਕਾਮਰੇਡ ਨਾਲ ਰਲ ਗਏ। ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਜਿੱਤਿਆ, ਉਹ ਕਹਿੰਦੇ ਭਾਰਤ ਦੀ ਪਹਿਲੀ ਜੰਗੇ ਆਜ਼ਾਦੀ ਦੀ ਜਿੱਤ ਹੋ ਗਈ। ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਦਾ ਜੂਲਾ ਸਿੱਖਾਂ ਦੇ ਗਲ ਪਾਤਾ ਤੇ ਸਿੱਖ ਉਧਰਲੇ ਪਾਸੇ ਨੂੰ ਤਿਲਕ ਗਏ। ਇਸੇ ਕਰਕੇ ਹੈ ਨਾ ਵੀ ਮੁਸਲਮਾਨਾਂ ਦੀ ਸਭ ਤੋਂ ਵੱਧ ਕੁਰਬਾਨੀਆਂ, ਸਿੱਖਾਂ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਅੰਗਰੇਜ਼ਾਂ ਦੇ ਖਿਲਾਫ ਲੜਾਈ 'ਚ। ਅੰਗਰੇਜ਼ਾਂ ਨੂੰ ਪਤਾ ਸੀ ਵੀ ਪੰਜਾਬ ਚੀਜ਼ ਕੀ ਆ, ਪੰਜਾਬ 'ਚ ਲੜਨ ਦਾ ਜਜ਼ਬਾ ਕੀ ਆ, ਇਹਨਾਂ ਦਾ ਸਰੋਤ ਕੀ ਆ ਕੁਰਬਾਨੀ ਦਾ ਸਾਰੇ ਕਾਸੇ ਦਾ। ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਜਾਂ ਦੇਸ਼ ਸੀ ਜਿਹਨੂੰ ਗੁਲਾਮ ਬਣਾਉਣ ਲਈ ਲਹੂ ਦੀਆਂ ਨਦੀਆਂ ਡੁੱਲੀਆਂ ਆ। ਬਾਕੀ ਤਾਂ ਥੁੱਕ ਲੁੱਕ 'ਚ ਡੁੱਕ ਲਏ, ਕੋਈ ਲਾਲਚ ਦੇ ਕੇ, ਕੋਈ ਦਬਾ ਕੇ ਜਾਂ ਸਾਰੇ ਕਾਸੇ ਦੇ ਕਰਕੇ। ਇਸੇ ਕਰਕੇ ਸ਼ਾਹ ਮੁਹੰਮਦ ਨੇ ਲਿਖਿਆ ਸੀ ਨਾ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ, ਵੀ ਜੋ ਸਿੱਖਾਂ ਤੇ ਜ਼ੁਲਮ ਹੋਇਆ ਉਹ ਮੁਸਲਮਾਨਾਂ ਨੇ ਕੀਤਾ। ਜਦੋਂ ਕਿ ਸਿੱਖ ਕਦੇ ਸਿੱਖਾਂ ਨੇ ਨਹੀਂ ਕਿਹਾ ਵੀ ਸਾਡੇ ਤੇ ਮੁਸਲਮਾਨਾਂ ਨੇ ਜ਼ੁਲਮ ਕੀਤਾ, ਉਹ ਕਹਿੰਦੇ ਹਕੂਮਤ ਨੇ ਜ਼ੁਲਮ ਕੀਤਾ, ਸਾਡੇ ਨਾਲ ਧੋਖਾ ਪਹਾੜੀ ਰਾਜਿਆਂ ਨੇ ਕੀਤਾ, ਹਿੰਦੂਆਂ ਨੇ ਨਹੀਂ ਕੀਤਾ। ਅੱਜ ਵੀ ਸਿੱਖ ਇੱਥੇ ਹੀ ਭਟਕਦੇ ਨੇ ਜਦੋਂ ਇਹ ਨਹੀਂ ਕਹਿੰਦੇ ਵੀ ਸਾਡੇ ਨਾਲ ਜਿਹੜਾ ਜ਼ੁਲਮ ਕੀਤਾ ਉਹ ਦਿੱਲੀ ਦਰਬਾਰ ਨੇ ਕੀਤਾ, ਹਕੂਮਤ ਨੇ ਕੀਤਾ। ਹੁਣ ਕਹਿੰਦੇ ਨੇ ਹਿੰਦੂ ਸਿੱਖਾਂ ਤੇ ਐਂ ਕਰ ਰਹੇ ਨੇ ਜੀ, ਹਿੰਦੂ ਕਰ ਰਹੇ ਨੇ। ਇਹ ਇੱਕ ਵੱਡਾ ਭਟਕਾ।
ਫਿਰ ਵੀ ਪੰਜਾਬ ਦੇ ਲੋਕ ਪਾਕਿਸਤਾਨ ਨੂੰ ਉਸ ਨਜ਼ਰ ਨਾਲ ਨਹੀਂ ਦੇਖਦੇ ਜੋ ਬਾਕੀ ਦੇਸ਼ ਦੇ ਸੂਬੇ ਦੇਖਦੇ ਨੇ।
ਮਤਲਬ ਇਹ ਤਾਂ ਹੁਣ ਚਲਾਕ ਨੇ ਨਾ ਹਾਕਮ, ਮੁਲਕ ਦੀ ਵੰਡ ਦਾ ਸਿਹਰਾ ਲਾਤਾ ਅੰਗਰੇਜ਼ਾਂ ਸਿਰ, ਪਾੜੋ ਤੇ ਰਾਜ ਕਰੋ, ਤੇ ਜੋ ਲਹੂ ਲੁਹਾਨ ਘਾਣ ਹੋਇਆ ਉਹ ਲਾਤਾ ਧਰਮ ਦੇ ਸਿਰ, ਉਹ ਲਾਤਾ ਲੋਕਾਂ ਸਿਰ। ਤੇ ਕਾਮਰੇਡ ਦੁਹਾਈਆਂ ਪਾਈ ਜਾਂਦੇ ਨੇ, ਉਦੋਂ ਮਨੁੱਖਤਾ ਘਾਤਕ ਹੋ ਗਈ ਸੀ ਜੀ, ਲੋਕ ਜ਼ਾਲਮ ਹੋ ਗਏ ਸੀ। ਪਰ ਉਹ ਪੋਲਿਟਿਕਸ ਕਿਹੜੀ ਸੀ ਜਿਹਨੇ ਸਾਰਾ ਕੁਝ ਕੀਤਾ? ਤੇ ਮਹਾਰਾਜਾ ਪਟਿਆਲਾ ਨੇ, ਇਹਦੀ ਫੌਜ ਨੇ ਸਭ ਤੋਂ ਵੱਡਾ ਕਤਲੇਆਮ ਕੀਤਾ ਮੁਸਲਮਾਨਾਂ ਦਾ। ਜਦੋਂ ਸਿੱਖ ਆਉਣ ਲੱਗ ਗਏ ਵੀ ਇਹਨਾਂ ਨੂੰ ਉੱਥੇ ਭਜਾਓ, ਨਹੀਂ ਉਹਨਾਂ ਨੂੰ ਕਿੱਥੋਂ ਵਸਾਵਾਂਗੇ।
ਜਿਹੜੀ ਲੋਬੀ ਨੇ 47 ਦੇ ਵਿੱਚ ਵੰਡ ਕੀਤੀ, ਕੀ ਅੱਜ ਉਹੀ ਲੋਬੀ ਇਸ ਦੇਸ਼ ਵਿੱਚ ਹਿੰਦੂ ਸਿੱਖ ਕਰ ਰਹੀ ਹੈ ਜਾਂ ਹਿੰਦੂ ਮੁਸਲਮਾਨ ਕਰ ਰਹੇ ਨੇ?
ਦੇਖੋ, ਬੰਦੇ ਬਦਲ ਜਾਂਦੇ ਨੇ, ਸੋਚ ਉਹੀ ਆ। ਕਾਂਗਰਸ ਪਾਰਟੀ ਦੀ ਜਿਹੜੀ ਸੋਚ ਆ, ਜੋ ਉਹਨੇ ਹੁਣ ਤੱਕ ਫਸਲ ਬੀਜੀ ਆ, ਮੋਦੀ ਉਸੇ ਨੂੰ ਵੱਢ ਰਿਹਾ। ਪਹਿਲੀ ਗੱਲ, ਜਦੋਂ ਤੱਕ ਇਹ ਇੱਕ ਅੰਦਰੋਂ ਦੁਸ਼ਮਣ ਨਹੀਂ ਖੜਾ ਕਰਦਾ, ਬਾਹਰ ਦੁਸ਼ਮਣ ਨਾਲ ਉਹਦਾ ਲਿੰਕ ਨਹੀਂ ਜੋੜਦਾ, ਉਦੋਂ ਤੱਕ ਭਾਰਤੀ ਰਾਸ਼ਟਰਵਾਦ ਦੇ ਵਿੱਚ ਜਾਨ ਹੀ ਨਹੀਂ ਪੈਂਦੀ। ਇਸੇ ਕਰਕੇ ਇਹ ਪਾਕਿਸਤਾਨ ਨਾਲ ਸਭ ਤੋਂ ਵੱਧ ਦੁਸ਼ਮਣੀ ਪਾਲਦਾ। ਵਾਹਗਾ ਬਾਰਡਰ ਤੇ ਐਡੀ ਨਫ਼ਰਤੀ ਪਰੇਡ ਕਿਉਂ ਹੁੰਦੀ ਆ?
ਬਾਕੀ ਬਾਰਡਰਾਂ ਤੇ ਭਲਾ ਕਿਉਂ ਨਹੀਂ ਹੁੰਦੀ?
ਨਾਅਰੇ ਠੀਕ ਨਹੀਂ ਲਗਾਣੇ ਉੱਥੇ।
ਨਹੀਂ, ਮੈਂ ਕਹਿੰਦਾ ਵਾਹਗਾ ਤੇ ਅਟਾਰੀ ਬਾਰਡਰ ਦੇ ਵਿੱਚ ਲੋੜ ਤਾਂ ਸਾਂਝ ਦੀ ਆ, ਅਮਨ ਦੀ ਆ, ਕਰਤਾਰਪੁਰ ਵਾਲੇ ਲਾਂਘੇ ਦੀ ਸੋਚ ਨੂੰ ਬੁਲੰਦ ਕਰਨ ਦੀ ਲੋੜ ਆ। ਤੇ ਉੱਥੇ ਜਾ ਕੇ ਤੁਸੀਂ ਤਿਰੰਗੇ, ਭਾਰਤ ਮਾਤਾ ਦੀ ਜੈ, ਸਾਰੇ ਮੁਲਕ ਚੋਂ ਢੋਨੇ ਹੋ ਬੰਦੇ, ਉੱਥੇ ਆ ਕੇ ਉਹ ਨਫ਼ਰਤ ਦਾ ਵਿਖਾਵਾ ਕਰਦੇ ਨੇ ਤੇ ਫੌਜ ਵਾਲੇ ਨਾਅਰੇ ਲਵਾਉਂਦੇ ਨੇ, ਜਿਵੇਂ ਮੋਦੀ ਨੇ ਸੰਸਦ ਨਾਅਰੇ ਲਵਾਏ ਨੇ, ਉੱਥੇ ਉਹ BSF ਵਾਲੇ ਨਾਅਰੇ ਲਵਾਉਂਦੇ ਨੇ ਜਿਹੜੇ ਇੱਕ ਨਾਲ ਖੜਾ ਹੁੰਦਾ। ਇਸ ਕਰਕੇ ਇਹ ਜਿਹੜੀ ਪੰਜਾਬ ਦੀ ਸਾਂਝ ਨਾ ਪਵੇ, ਇਹ 'ਚ ਦੁਸ਼ਮਣੀ ਕਾਇਮ ਰਹੇ, ਉਹੀ ਨੀਤੀ ਆ ਜਿਹੜੇ ਅੱਜ ਦੇ ਹਾਕਮ ਉਹ ਕਰ ਰਹੇ ਨੇ। ਭਗਵੰਤ ਮਾਨ ਨੇ ਕੀ ਕਿਹਾ ਸੀ ਜਿੱਦੇ ਅਮਿਤ ਸ਼ਾਹ ਨੂੰ ਮਿਲ ਕੇ ਆਇਆ, ਜਿੱਦੇ 20 ਪਲਟਨਾਂ ਲੈ ਕੇ ਆਇਆ, ਹੁਣ ਸਰ ਕੀ ਕਿਹਾ ਸੀ? ਅਟਾਰੀ ਵਾਹਗਾ ਬਾਰਡਰ ਨਹੀਂ ਖੁੱਲਣ ਦਿੰਦੇ, ਚਾਹੇ ਕੁਛ ਹੋ ਜੇ, ਦੁਸ਼ਮਣ ਆ ਸਾਡਾ ਡਰੋਨ ਭੇਜਦਾ। ਕਿਸਾਨ ਅੰਦੋਲਨ ਨੇ ਇਹ ਤੋੜੀ ਸੀ ਸੋਚ। ਗੀਤ ਪਾਕਿਸਤਾਨ ਤੋਂ ਬਣੇ। ਇਹ ਕਹਿੰਦੇ ਸੀ ਜੇ ਕੰਡਿਆਲੀ ਤਾਰ ਨਾ ਹੁੰਦੀ, ਲਾਹੌਰੀਆਂ ਦੇ ਬਾਰਡਰ ਸਿੰਘੂ ਬਾਰਡਰ ਤੇ ਹੋਣੇ ਸੀ। ਹਾਕਮ ਜਮਾਤਾਂ ਕੱਲਾ ਡੰਡੇ ਦੇ ਨਾਲ ਰਾਜ ਨਹੀਂ ਕਰਦੀਆਂ, ਲੋਕਾਂ ਦੇ ਦਿਮਾਗ ਤੇ ਸੋਚਣ ਦੇ ਤਰੀਕੇ ਤੇ ਕਬਜ਼ਾ ਕਰਕੇ ਆਪਦੇ ਵਾਂਗੂ ਸੋਚਣ ਲਾਉਣ ਨਾਲ ਵੀ ਕਰਦੀਆਂ ਨੇ।
ਮਹਾਰਾਜਾ ਰਣਜੀਤ ਸਿੰਘ ਦੀ ਚਿਖਾ ਨਹੀਂ ਸੜੀ, ਸੜ ਗਈ ਤਕਦੀਰ ਪੰਜਾਬੀਆਂ ਦੀ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸਲ ਪੰਜਾਬ ਦਾ ਵਾਰਸ ਕੌਣ ਹੈ? ਚਰਚਾ ਇਸ ਉੱਪਰ ਵੀ ਕਰਾਂਗੇ ਕਿ ਵੰਡ ਹੋਈ ਕਿਉਂ ਸੀ, ਦੋ ਦੇਸ਼ਾਂ ਦੇ ਦਰਮਿਆਨ ਵੰਡ ਦਾ ਕਾਰਨ ਕੀ ਸੀ ਤੇ ਇਸ ਵਿੱਚ ਲੀਡਰਾਂ ਨੇ ਕੀ ਕੀ ਰੋਲ ਅਦਾ ਕੀਤੇ। ਪੰਜਾਬ ਤੇ ਬੰਗਾਲ ਵੰਡਿਆ ਜਾਂਦਾ ਹੈ, ਪੰਜਾਬੀ ਬੋਲਦੇ ਇਲਾਕੇ ਵੀ ਸਾਡੇ ਕੋਲੋਂ ਖੋਹ ਲਏ ਗਏ ਤੇ ਪੰਜਾਬ ਦੇ ਪੱਲੇ ਰਿਹਾ ਕੀ ਹੈ? ਕੀ ਅਸੀਂ ਸਿਆਸੀ ਚਿੱਠੇ ਨੂੰ ਸਮਝ ਪਾਏ ਹਾਂ? ਸਮੇਂ-ਸਮੇਂ ਦੇ ਉੱਤੇ ਆ ਕੇ ਮੂਵਮੈਂਟਾਂ ਚੱਲੀਆਂ ਨੇ, ਪਰ ਕੀ ਲੀਡਰਾਂ ਨੂੰ ਤੇ ਸਿਆਸੀ ਜੋ ਪੱਖ ਸੀ, ਜੋ ਸਿਆਸਤਦਾਨਾਂ ਨੇ ਕੀਤਾ, ਕੀ ਅਸੀਂ ਸਮਝ ਪਾਏ ਹਾਂ? ਮਾਲਵਿੰਦਰ ਸਿੰਘ ਮਾਲੀ ਸਾਡੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਇੱਕ ਗੀਤ ਦੀਆਂ ਲਾਈਨਾਂ ਨੇ, ਚਿਖਾ ਵਿੱਚ ਨਹੀਂ ਰਣਜੀਤ ਸਿੰਘ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਬਹੁਤ ਵਧੀਆ ਉਹ ਕਵੀਸ਼ਰੀ ਆ ਜੀ।
ਇਹ ਕਵਿਸ਼ਰੀ ਅਲੱਗ-ਅਲੱਗ ਤਰੀਕਿਆਂ ਨਾਲ ਸਟੇਜਾਂ ਤੋਂ ਕਹੀ ਗਈ। ਕੈਪਟਨ ਸਾਹਿਬ ਨੇ ਵੀ ਕਹੀ, ਤੁਹਾਨੂੰ ਯਾਦ ਹੋਣਾ, ਕਿਤਾਬ ਵੀ ਲਿਖੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਉੱਤੇ। ਇਹੀ ਜੋ ਕਵਿਸ਼ਰੀ ਅਲੱਗ ਤਰੀਕੇ ਦੇ ਨਾਲ ਭਗਵੰਤ ਮਾਨ ਨੇ ਕਹੀ, ਇਹੀ ਕਵਿਸ਼ਰੀ ਅਲੱਗ ਤਰੀਕੇ ਨਾਲ ਸਿਆਸੀ ਲੀਡਰਾਂ ਨੇ ਪੰਜਾਬ ਦੀਆਂ ਨੇ ਕਹੀ। ਕੀ ਉਹ ਰਾਜ ਬਹਾਲ ਜਾਂ ਉਸੇ ਰਾਜ ਦੀ ਤਸਵੀਰ ਦਿਖਾ ਕੇ ਵੋਟਾਂ ਲਈਆਂ ਗਈਆਂ, ਠੱਗਿਆ ਗਿਆ ਪੰਜਾਬ ਨੂੰ?
ਨਹੀਂ, ਅਸਲ ਦੇ ਵਿੱਚ ਨਾ ਜੀ, ਕੋਈ ਵੀ ਜਿਹੜਾ ਖਿੱਤਾ, ਕੋਈ ਕੌਮ ਆ, ਭਾਈਚਾਰਾ, ਉਹਦਾ ਇਤਿਹਾਸ ਪ੍ਰਤੀ ਜਿਹੜੀ ਸਮਝ ਆ, ਇਹ ਬਹੁਤ ਵੱਡੀ ਅਹਿਮੀਅਤ ਰੱਖਦੀ ਹੁੰਦੀ ਆ। ਮੈਂ ਵਾਰ-ਵਾਰ ਇੱਕ ਗੱਲ ਕਹਿਣਾ ਹੁੰਨਾ, ਰਸੂਲ ਹਮਜ਼ਾਤੋਵ ਦੀ, ਜਿਹੜਾ ਦਾਗਿਸਤਾਨ ਦਾ ਕਵੀ ਆ, ਤੁਹਾਡਾ ਬੀਤਿਆ, ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਜੇ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੂਗਾ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ, ਬੀਤੇ ਬਾਰੇ ਇੱਕ ਸਹੀ ਨਜ਼ਰੀਆ ਅਪਣਾਉਣਾ, ਇਤਿਹਾਸ ਦੀ ਸਹੀ ਸਮਝ ਅਪਣਾਉਣੀ। ਹੁਣ ਜਿਹਦੇ ਹੱਥ 'ਚ ਤਾਕਤ ਆ, ਜਿਹਾ ਜਿਹਾ ਉਹਦਾ ਰਾਜ ਆ, ਜਿਹਾ ਜਿਹਾ ਉਹ ਰਾਜ ਸਿਰਜਣਾ ਚਾਹੁੰਦਾ, ਉਹ ਉਸ ਅਨੁਸਾਰ ਇਤਿਹਾਸ ਦੀ ਵਿਆਖਿਆ ਕਰਦਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਭੁੱਲਣ ਦੀ ਗੱਲ ਤਾਂ ਕੋਈ ਨਹੀਂ ਨਾ ਕਰਦਾ, ਪਰ ਸਵਾਲ ਇਹ ਆ ਵੀ ਉਹਨੂੰ ਯਾਦ ਕਿਵੇਂ ਕਰੀਏ। ਇੱਥੇ ਆ ਕੇ ਸਾਰਿਆਂ ਦਾ ਵਖਰੇਵਾਂ ਪੈ ਜਾਂਦਾ। ਅੱਜ ਵੀ ਜੇ ਪਿਛਲੇ ਸਮੇਂ 'ਚ ਚਰਚਾ ਹੋਈ ਹੈ ਨਾ, BBC ਨੇ ਇੱਕ ਐਨਾਲਿਸਿਸ ਕਰਾਇਆ ਵੀ ਉਹਨਾਂ ਵੇਲਿਆਂ 'ਚ ਵਧੀਆ ਰਾਜ ਕੌਣ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਪਹਿਲੇ ਪੰਜ ਰਾਜਾਂ 'ਚ ਨਾਂ ਆਉਂਦਾ। ਵਧੀਆ ਰਾਜ ਸੀ, ਕਿਉਂ ਆਉਂਦਾ? ਹੈਗਾ ਤਾਂ ਉਦੋਂ ਰਾਜੇ ਦੀ ਰਾਜ ਸੀ, ਸਾਰਾ ਕੁਝ ਇਹ ਸੀ। ਉਹ ਇਸੇ ਕਰਕੇ ਆਉਂਦਾ ਜਿਹੜਾ ਅਸੀਂ ਕਹਿੰਦੇ ਆ ਉਸ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਦਿੱਤੀ ਗਈ। ਤੇ ਅੱਜ ਅਸੀਂ ਹਰ ਇੱਕ ਗੱਲ ਖਾਤਰ ਕਹਿੰਦੇ ਹਾਂ ਫਾਂਸੀ ਦੀ ਮੰਗ ਕਰਦੇ ਹਾਂ, ਉਹਦੀ ਸਿਫਤ ਇਸ ਗੱਲ ਕਰਕੇ ਕਰਦੇ ਹਾਂ। ਉੱਥੇ ਅਸੀਂ ਕਹਿੰਦੇ ਹਾਂ ਕਦੇ ਆਪਸੀ ਭਾਈਚਾਰਕ ਦੰਗੇ ਨਹੀਂ ਹੋਏ। ਇੱਥੇ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਹਿੰਦੂ ਮੁਸਲਮਾਨ ਸਿੱਖ, ਹਿੰਦੂ ਮੁਸਲਮਾਨ, ਜਿਹਦਾ ਮਤਲਬ ਅਸੀਂ ਉਹ ਤੋਂ ਕੋਈ ਸੇਧ ਲੈਣ ਨੂੰ ਤਿਆਰ ਨਹੀਂ। ਬਾਦਲ ਸਾਹਿਬ ਨੇ ਵੀ ਇਹੀ ਕਿਹਾ ਸੀ, ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਵੀ ਲੱਗੀ ਹੋਈ ਆ। ਭਗਵੰਤ ਮਾਨ ਨੇ ਤਾਂ ਇੱਕ ਥਾਂ ਤੋਂ ਲਾਹ ਕੇ ਅੰਬੇਦਕਰ ਸਾਹਿਬ ਤੇ ਭਗਤ ਸਿੰਘ ਦੀ ਲਾਈ ਆ ਨਾ ਜੀ, ਇੱਕ ਥਾਂ ਤੇ ਲੱਗੀ ਵੀ ਹੋਈ ਆ, ਕਿਉਂਕਿ ਇਹਤੇ ਬਹੁਤ ਵੱਡਾ ਰੌਲਾ ਵੀ ਪਿਆ ਸੀ। ਸੋ ਸਾਡਾ ਦੁਖਾਂਤ ਇਹ ਆ ਵੀ ਅਸੀਂ ਆਪਦੇ ਮੂਲ ਫਲਸਫੇ, ਜਿਹੜੇ ਸਿੱਖ ਫਲਸਫਾ ਤੇ ਸਾਡਾ ਆਪਦਾ ਦੇਸ਼ ਪੰਜਾਬ ਸੀ ਜਿਹੜਾ, ਉਹਨੂੰ ਅਸੀਂ ਭੁੱਲੇ ਹੋਏ ਆ ਜਾਂ ਗਲਤ ਤਰੀਕੇ ਨਾਲ ਯਾਦ ਕਰਦੇ ਆ। ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ, ਮੈਂ ਕੱਲ੍ਹ ਵੀ ਇੱਕ ਥਾਂ ਤੇ ਸਾਹਿਤ ਸਭਾ ਦੀ ਮੀਟਿੰਗ 'ਚ ਸੀ, ਉੱਥੇ ਬੋਲਿਆ, ਮੈਂ ਕਿਹਾ ਤੁਸੀਂ ਕਿਤੇ ਇੱਕ ਵਾਰ ਇਹ ਸਾਬਤ ਕਰੋ ਵੀ ਅੰਗਰੇਜ਼ਾਂ ਨੇ ਆਹ ਪ੍ਰਪੋਜ਼ਲ ਰੱਖੀ ਆ ਵੀ ਦੇਸ਼ ਨੂੰ ਇਸ ਆਧਾਰ ਤੇ ਵੰਡਿਆ ਜਾਣਾ ਚਾਹੀਦਾ। ਅੰਗਰੇਜ਼ਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਦੇਸ਼ ਨੂੰ ਐਂ ਵੰਡਿਆ ਜਾਣਾ ਚਾਹੀਦਾ। ਅੰਗਰੇਜ਼ ਤਾਂ ਇੱਥੇ ਫੈਡਰਲ ਸਿਸਟਮ ਉਸਾਰਨ ਦੀ ਗੱਲ ਕਰਦੇ ਸੀ। ਜਿਹੜੀ 1945 ਦੇ ਵਿੱਚ ਉਹਨਾਂ ਦਾ ਕਮਿਸ਼ਨ ਬਣਿਆ, ਕਮਿਸ਼ਨ ਦੇ ਵਿੱਚ ਇਹ ਸੀ ਵੀ ਭਾਰਤ ਨੂੰ ਚਾਰ ਜ਼ੋਨਾਂ 'ਚ ਵੰਡੋ। ਜਿਹੜੀ ਕੇਂਦਰ ਸਰਕਾਰ ਹੋਵੇ ਉਹਦੇ ਕੋਲੇ ਸਿਰਫ ਚਾਰ ਮਹਿਕਮੇ ਰਹਿਣਗੇ, ਬਾਕੀ ਸਾਰੇ ਮਹਿਕਮੇ ਹੇਠਾਂ ਰਾਜਾਂ ਕੋਲੇ, ਸੂਬਿਆਂ ਕੋਲੇ, ਰਿਆਸਤਾਂ ਕੋਲੇ ਹੋਣਗੇ। 10 ਸਾਲ ਬਾਅਦ ਉਹ ਫੈਸਲਾ ਕਰ ਲੈਣਗੇ ਉਹਨਾਂ ਨੇ ਵੱਖਰੇ ਹੋਣਾ ਜਾਂ ਦੂਜੇ ਜ਼ੋਨ 'ਚ ਜਾਣਾ ਜਾਂ ਕਿਵੇਂ ਕਰਨਾ। ਤੇ ਇਹਦਾ ਸਭ ਤੋਂ ਵੱਡਾ ਵਿਰੋਧ ਆ ਜਿਹੜਾ ਕਾਂਗਰਸ ਨੇ ਕੀਤਾ। ਜਿਹੜਾ ਦੋ ਕੌਮਾਂ ਦਾ ਫਿਰਕੂ ਸਿਧਾਂਤ ਆ, ਇਹ ਕੌਣ ਲੈ ਕੇ ਆਇਆ? ਇਹ ਲੈ ਕੇ ਆਈ ਕਾਂਗਰਸ। ਜਦੋਂ ਇਹ ਲੈ ਕੇ ਆਈ, ਮੁਸਲਿਮ ਲੀਗ ਦੀ ਤਾਂ ਕੋਈ ਐਡੀ ਗੱਲ ਨਹੀਂ ਸੀ, ਉਹ ਤਾਂ ਕਹਿੰਦੇ ਸਾਡਾ ਘੱਟ ਗਿਣਤੀ ਦਾ ਕੀ ਬਣੂ ਉਹ ਦੱਸੋ। ਉੱਥੇ ਕਹਿੰਦੇ ਸੀ ਬਹੁ ਗਿਣਤੀ ਤੇ ਘੱਟ ਗਿਣਤੀ ਨਾਲ ਰਾਜ ਹੋਊ। ਇਹਦੇ ਰਿਐਕਸ਼ਨ ਦੇ ਵਿੱਚੋਂ ਉਹਨਾਂ ਦਾ ਫਿਰ ਪਾਕਿਸਤਾਨ ਨਿਕਲਿਆ। ਸਿੱਖ ਸੀ ਜਿਹੜੇ, ਇਹ ਇੰਨੇ ਤਾਲੋਂ ਉਖੜੇ, ਇਹ ਗੱਲ ਇਹ ਸਮਝ ਨਹੀਂ ਸਕੇ ਵੀ ਸਾਡਾ ਦੇਸ਼ ਪੰਜਾਬ ਸੀ, ਅਸੀਂ ਤਾਂ ਦੇਸ਼ ਪੰਜਾਬ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਦੇ ਹਾਂ। ਉਹਦੇ ਵਿੱਚ ਵਸੋਂ ਤਾਂ ਉਦੋਂ ਵੀ ਮੁਸਲਮਾਨਾਂ ਦੀ 55% ਤੋਂ ਉੱਤੇ ਸੀ, 20% ਦੇ ਨੇੜੇ ਹਿੰਦੂਆਂ ਦੀ ਸੀ, ਸਿੱਖਾਂ ਦੀ ਤਾਂ 11% ਸੀ। ਸਿਰਾਂ ਦੀ ਗਿਣਤੀ ਦੇ ਹਿਸਾਬ ਨਾਲ ਤਾਂ ਹੈ ਹੀ ਨਹੀਂ ਸੀ ਰਾਜ, ਸਿਧਾਂਤ ਅਸੂਲ ਤੇ ਉਹਦੇ ਹਿਸਾਬ ਨਾਲ ਸੀ। ਤੇ ਫਿਰ ਅੰਗਰੇਜ਼ ਤਾਂ ਜਾਂਦੇ ਹੋਏ ਇਹ ਕਹਿ ਕੇ ਗਏ ਸੀ, ਕੋਈ ਵੀ ਰਿਆਸਤ ਆ ਜਿਹੜੀ, ਉਹਦਾ ਆਪਦੀ ਮਰਜ਼ੀ ਆ, ਉਹ ਭਾਰਤ ਨਾਲ ਜੁੜੇ, ਪਾਕਿਸਤਾਨ ਨਾਲ ਜੁੜੇ ਜਾਂ ਆਜ਼ਾਦ ਰਹੇ। ਰਾਜਿਆਂ ਦੀ ਯੂਨੀਅਨ ਬਣੀ ਹੋਈ ਸੀ ਜਿਹੜੀ ਰਿਆਸਤਾਂ ਦੀ, ਉਹਦਾ ਆਗੂ ਸੀ ਆਪਣਾ ਪਟਿਆਲੇ ਵਾਲਾ ਯਾਦਵਿੰਦਰ ਸਿੰਘ। ਉਹਨੇ ਪਹਿਲੀ ਯੂਨੀਅਨ ਵੱਲੋਂ ਐਲਾਨ ਕਰਤਾ ਵੀ ਅਸੀਂ ਤਾਂ ਰਾਜੇ ਭਾਰਤ ਨਾਲ ਆ।
ਸਿੱਖਾਂ ਦੀ ਉੱਥੇ ਜਾਨ ਨਿਕਲ ਗਈ ਅੱਧੀ। ਸਿੱਖ ਸਿਰਾਂ ਦੀ ਗਿਣਤੀ ਦੇ ਆਧਾਰ ਤੇ ਪੈ ਗਏ, ਕੌਮਾਂ ਦੀ। ਨਾ ਤਾਂ ਹਿੰਦੂ ਕੌਮ ਆ, ਨਾ ਮੁਸਲਮ ਕੌਮ ਆ, ਧਰਮ ਨੂੰ ਕੌਮ ਬਣਾਤਾ, ਕੌਮਾਂ ਦੀ ਗਿਣਤੀ 'ਚ ਪੈ ਗਏ ਤੇ ਕਹਿੰਦੇ ਵੀ ਸਾਨੂੰ ਸਾਡਾ ਖਾਲਸਾ ਰਾਜ ਚਾਹੀਦਾ। ਕਾਮਰੇਡ ਨਾਲ ਰਲ ਗਏ, ਕਹਿੰਦੇ ਹਾਂ ਜੀ ਸਿੱਖਾਂ ਨੂੰ ਸਿੱਖਸਤਾਨ ਚਾਹੀਦਾ, ਸਿੱਖ ਹੋਮਲੈਂਡ ਚਾਹੀਦਾ। ਰਸ਼ੀਆ ਦੇ ਵਿੱਚ ਕੌਮਾਂ ਦੇ ਆਧਾਰ ਤੇ ਫੈਡਰਲ ਢਾਂਚਾ ਬਣਿਆ ਹੋਇਆ, ਕੌਮਾਂ ਨੂੰ ਆਪਾ ਨਿਰਣੇ ਦਾ ਹੱਕ ਦਿੱਤਾ ਹੋਇਆ, ਉਹ ਤਾਂ ਕੋਈ ਸਿੱਖਿਆ ਹੀ ਨਹੀਂ, ਉਹ ਇਹਦੇ ਨਾਲ ਰਲ ਗਏ। ਤੇ ਜਦੋਂ ਸਵਾਲ ਆਇਆ, ਦੱਸੋ ਫਿਰ ਤੁਹਾਡੀ ਗਿਣਤੀ ਕਿੱਥੇ ਆ ਸਿਰਾਂ ਦੀ, ਉਹ ਕਿਤੇ ਵੀ ਨਹੀਂ ਸੀ।
ਅੱਛਾ, ਤੁਸੀਂ ਹੁਣ ਗੱਲ ਕੀਤੀ ਕਿ ਕਾਂਗਰਸ ਇਸ ਵੰਡ ਪਿੱਛੇ ਸੀ, ਜੋ ਤੁਸੀਂ ਹੁਣ ਜ਼ਿਕਰ ਕੀਤਾ, ਪਰ ਜੋ ਜਿੰਨਾ ਕਹਿ ਰਹੇ ਸੀ ਉਹ ਵੀ ਤਾਂ ਇਸ ਮੰਗ ਵਿੱਚ ਸੀ ਵੀ ਸਾਡਾ ਮੁਲਕ ਅਲੱਗ ਹੋਣਾ ਚਾਹੀਦਾ। ਫਿਰ ਤੁਸੀਂ ਸਾਰੀ ਗੱਲ ਕਾਂਗਰਸ ਦੇ ਪੱਲੇ ਕਿਉਂ ਸੁੱਟ ਦਿੱਤੀ? ਫਿਰ ਜਦੋਂ ਅੰਗਰੇਜ਼ ਵਿੱਚ ਬੈਠਦੇ ਨੇ, ਜਦੋਂ ਉਹਨਾਂ ਨੇ ਸਾਰਿਆਂ ਨਾਲ ਗੱਲਬਾਤ ਕੀਤੀ ਅੰਗਰੇਜ਼ਾਂ ਨੇ ਬੈਠ ਕੇ ਵੀ ਅਸੀਂ ਤੁਹਾਨੂੰ ਇਸ ਤਰੀਕੇ ਨਾਲ ਤੁਹਾਡੀ ਵੰਡ ਕਰ ਰਹੇ ਹਾਂ, ਇਲਾਕੇ ਤੁਹਾਨੂੰ ਅਸੀਂ ਦੇ ਰਹੇ ਹਾਂ, ਉਸ ਵਿੱਚ ਤਾਂ ਜਿੰਨਾ ਸਾਹਿਬ ਵੀ ਸੀ, ਉਸ ਵਿੱਚ ਤਾਂ ਗਾਂਧੀ ਸਾਹਿਬ ਵੀ ਸੀ, ਉਸ ਵਿੱਚ ਤਾਂ ਨਹਿਰੂ ਸਾਹਿਬ ਵੀ ਸੀ। ਫਿਰ ਆਪਾਂ ਇੱਕ ਨੂੰ ਬਲੇਮ ਦੇ ਦੇਣਾ ਇਹ ਸਹੀ ਗੱਲ ਹੈ?
ਇੱਕ ਨੂੰ ਬਲੇਮ ਦੇਣ ਦੀ ਗੱਲ ਨਹੀਂ। ਹਮੇਸ਼ਾ ਇੱਕ ਵੱਡੀ ਧਿਰ ਹੁੰਦੀ ਆ, ਇੱਕ ਛੋਟੀ ਧਿਰ ਹੁੰਦੀ ਆ, ਇੱਕ ਫੈਸਲਾ ਕੁਨ ਧਿਰ ਹੁੰਦੀ ਆ, ਇੱਕ ਉਹ ਫੈਸਲੇ ਦੇ ਆਧਾਰ ਤੇ ਰਿਐਕਸ਼ਨ ਕਰਦੀ ਹੁੰਦੀ ਆ। ਮੁਸਲਮਾਨਾਂ ਦੀ ਜਿਹੜੀ ਮੁਸਲਿਮ ਲੀਗ ਸੀ ਉਹ ਤਾਂ ਰਿਐਕਟ ਕਰਦੀ ਸੀ ਨਾ ਇਹਨਾਂ ਤੇ, ਮਤਲਬ ਜਿਹੜੀ ਅਸਲ ਪ੍ਰਪੋਜ਼ਲ ਤਾਂ ਕਾਂਗਰਸ ਲੈ ਕੇ ਆ ਰਹੀ ਸੀ ਨਾ। ਹੁਣ ਜੇ ਤੁਸੀਂ ਇਹ ਕਹੋ ਵੀ ਕੇਂਦਰੀ ਹਕੂਮਤ ਵੀ ਉਨੀ ਦੋਸ਼ੀ ਆ, ਸਿੱਖ ਵੀ ਉਨੀ ਦੋਸ਼ੀ ਆ, ਸਿੱਖਾਂ ਨੇ ਵੀ ਰਿਐਕਟ ਕੀਤਾ। ਇੱਕ ਜਾਬਰ ਧਿਰ ਹੁੰਦੀ ਆ, ਇੱਕ ਪੀੜਤ ਧਿਰ ਹੁੰਦੀ ਆ, ਇੱਕ ਵੱਡੀ ਧਿਰ ਹੁੰਦੀ ਆ, ਇੱਕ ਛੋਟੀ ਧਿਰ ਹੁੰਦੀ ਆ। ਵੱਡੀ ਧਿਰ ਨੇ ਛੋਟੀ ਧਿਰ ਦੇ ਹਿੱਤਾਂ ਦੀ ਸੁਰੱਖਿਆ ਦੀ ਜਾਮਨੀ ਦੇਣੀ ਹੁੰਦੀ ਆ। ਸਿੱਖਾਂ ਨਾਲ ਕਿੰਨੇ ਵਾਅਦੇ ਕੀਤੇ ਸੀ, ਕਿੱਥੇ ਗਏ ਉਹ ਵਾਅਦੇ ਮੁੜ ਕੇ? ਸੋ ਇਸ ਕਰਕੇ ਪੰਜਾਬ 'ਚ ਤਾਂ ਮੁਸਲਿਮ ਲੀਗ ਨੂੰ ਕੋਈ ਪੁੱਛਦਾ ਨਹੀਂ ਸੀ। ਪੰਜਾਬ 'ਚ ਜਿਹੜੀ ਯੂਨੀਅਨਿਸਟ ਮੁਸਲਿਮ ਪਾਰਟੀ ਦੀ ਸਰਕਾਰ ਸੀ, ਸਿਕੰਦਰ ਹਯਾਤ ਟਿਵਾਣਾ ਸੀ, ਉਹ ਤਾਂ ਦੇਸ਼ ਪੰਜਾਬ ਦੇ ਹੱਕ 'ਚ ਸੀ। ਉਹ ਜਦੋਂ ਫਿਰ ਉਹਨਾਂ ਦੀ ਕੋਈ ਗੱਲੇ ਨਾ ਸੁਣੀ, ਫਿਰ ਮੁਸਲਿਮ ਲੀਗ ਅਗਰੈਸਿਵ ਹੋਈ, ਕਲਕੱਤੇ ਭੜਾਂਗਾ ਹੋਇਆ, ਇੱਧਰ ਪਾਕਿਸਤਾਨ ਦੇ ਵਿੱਚ ਹੋਇਆ, ਫਿਰ ਪਾਲਾਬੰਦੀ ਹੋ ਗਈ। ਫਿਰ ਮੁਸਲਿਮ ਲੀਗ ਆ ਜਿਹੜੀ ਜਿੱਥੇ ਮੁਸਲਮਾਨ ਸੀ ਉਹਨਾਂ ਦਾ ਬੋਲਬਾਲਾ ਹੋ ਗਿਆ, ਇਹਨਾਂ ਦਾ ਉੱਥੇ ਬੋਲਬਾਲਾ ਹੋ ਗਿਆ, ਸਿੱਖ ਫਸ ਗਏ।
ਅੱਛਾ, 1839 ਤੋਂ ਲੈ ਕੇ 1947 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ 1839 ਵਿੱਚ, 1839 ਤੋਂ ਲੈ ਕੇ 47 ਤੱਕ ਕੀ ਇਸ ਦੇਸ਼ ਪੰਜਾਬ ਨੂੰ ਕੋਈ ਲੀਡਰ ਮਿਲਿਆ ਜਾਂ ਲੀਡਰ ਸਿਰਫ ਕਾਗਜ਼ਾਂ ਦੇ ਵਿੱਚ ਸਨ?
ਨਹੀਂ, ਅਸਲ ਦੇ ਵਿੱਚ ਲੀਡਰ ਤਾਂ ਮਿਲੇ, ਇਹ ਨਹੀਂ ਆਪਾਂ ਕਹਿ ਸਕਦੇ ਵੀ ਲੀਡਰ ਨਹੀਂ ਮਿਲੇ, ਪਰ ਉਹਨਾਂ ਨੇ ਜਿਹੜਾ ਸਾਡਾ ਮੁਲਕ ਗੁਲਾਮ ਸੀ, ਇਹ ਉਸ ਤਰ੍ਹਾਂ ਦੀ ਰਿਆਸਤ ਨਹੀਂ ਸੀ, ਇੱਕ ਦੇਸ਼ ਪੰਜਾਬ ਸੀ, ਉਹਦੀ ਆਜ਼ਾਦੀ ਖਾਤਰ, ਉਹਨੂੰ ਆਜ਼ਾਦ ਕਰਾਉਣ ਖਾਤਰ ਸੋਚ ਸਾਹਮਣੇ ਨਹੀਂ ਰੱਖੀ। ਹੋਇਆ ਕਿ ਜਿਹੜੀ ਕਾਂਗਰਸ ਸੀ, ਜਿਹੜੀ ਹਿੰਦੂ ਡੋਮੀਨੇਟਡ ਸੀ, ਬ੍ਰਾਹਮਣਵਾਦੀ ਡੋਮੀਨੇਟਡ ਸੀ, ਉਹ ਸਿੱਖਾਂ ਨੂੰ ਲਗਾਤਾਰ ਫਾਹ ਰਹੀ ਸੀ। ਜਦੋਂ ਨਨਕਾਣਾ ਸਾਹਿਬ ਦਾ ਮੋਰਚਾ ਜਿੱਤਿਆ, ਉਹ ਕਹਿੰਦੇ ਭਾਰਤ ਦੀ ਪਹਿਲੀ ਜੰਗੇ ਆਜ਼ਾਦੀ ਦੀ ਜਿੱਤ ਹੋ ਗਈ। ਸਿੱਖਾਂ ਦੇ ਗਲ, ਪੰਜਾਬੀਆਂ ਦੇ ਗਲ ਭਾਰਤ ਮਾਤਾ, ਜਿਹੜਾ ਭਾਰਤ ਕਦੇ ਦੇਸ਼ ਨਹੀਂ ਰਿਹਾ ਸੀ, ਇੱਕ ਸੰਕਲਪ ਦੇਤਾ ਵੀ ਭਾਰਤ ਮਾਤਾ, ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਦਾ ਜੂਲਾ ਸਿੱਖਾਂ ਦੇ ਗਲ ਪਾਤਾ ਤੇ ਸਿੱਖ ਉਧਰਲੇ ਪਾਸੇ ਨੂੰ ਤਿਲਕ ਗਏ। ਇਸੇ ਕਰਕੇ ਹੈ ਨਾ ਵੀ ਮੁਸਲਮਾਨਾਂ ਦੀ ਸਭ ਤੋਂ ਵੱਧ ਕੁਰਬਾਨੀਆਂ, ਸਿੱਖਾਂ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਅੰਗਰੇਜ਼ਾਂ ਦੇ ਖਿਲਾਫ ਲੜਾਈ 'ਚ। ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦਾ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ।
ਅੰਗਰੇਜ਼ਾਂ ਨੂੰ ਪਤਾ ਸੀ ਵੀ ਪੰਜਾਬ ਚੀਜ਼ ਕੀ ਆ, ਪੰਜਾਬ 'ਚ ਲੜਨ ਦਾ ਜਜ਼ਬਾ ਕੀ ਆ, ਇਹਨਾਂ ਦਾ ਸਰੋਤ ਕੀ ਆ ਕੁਰਬਾਨੀ ਦਾ ਸਾਰੇ ਕਾਸੇ ਦਾ। ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸੂਬਾ ਜਾਂ ਦੇਸ਼ ਸੀ ਜਿਹਨੂੰ ਗੁਲਾਮ ਬਣਾਉਣ ਲਈ ਲਹੂ ਦੀਆਂ ਨਦੀਆਂ ਡੁੱਲੀਆਂ ਆ। ਬਾਕੀ ਤਾਂ ਥੁੱਕ ਲੁੱਕ 'ਚ ਡੁੱਕ ਲਏ, ਕੋਈ ਲਾਲਚ ਦੇ ਕੇ, ਕੋਈ ਦਬਾ ਕੇ ਜਾਂ ਸਾਰੇ ਕਾਸੇ ਦੇ ਕਰਕੇ। ਇਸੇ ਕਰਕੇ ਸ਼ਾਹ ਮੁਹੰਮਦ ਨੇ ਲਿਖਿਆ ਸੀ ਨਾ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਜਾਂ ਧਾਹਾਂ ਪੈਂਦੀਆਂ ਨੇ ਉੱਥੇ ਅੰਗਰੇਜ਼ਾਂ ਦੀਆਂ ਜਦੋਂ ਇੱਥੇ ਵਿਧਵਾ ਹੁੰਦੀਆਂ ਨੇ। ਇਸ ਕਰਕੇ ਪੰਜਾਬ ਨੂੰ ਇੱਕ ਵੱਖਰੀ ਤਾਕਤ ਵਜੋਂ ਮਾਨਤਾ ਦੇਣੀ ਜਾਂ ਪੰਜਾਬ ਨੂੰ ਇੱਕ ਇਹੋ ਜਿਹੇ ਸੂਬੇ ਵਜੋਂ ਇਹ ਤੋਂ ਤ੍ਰਹਿੰਦੇ ਸੀ। ਇਸੇ ਕਰਕੇ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਆਪਣੇ ਨਾਲ ਰਲਾਇਆ, ਸਰਪ੍ਰਸਤੀ ਕੀਤੀ, ਬਾਹਰ ਲੈ ਕੇ ਗਏ, ਈਸਾਈ ਬਣਾਇਆ। ਜਦੋਂ ਉਹਦੇ ਵਿੱਚੋਂ ਜਜ਼ਬਾ ਜਾਗਿਆ ਸਿੱਖੀ ਵਾਲਾ, ਪੰਜਾਬ ਵਾਲਾ, ਫਿਰ ਉਹਨੂੰ ਨੇੜੇ ਨਹੀਂ ਆਉਣ ਦਿੱਤਾ। ਲਿਖਤੀ ਸਮਝੌਤੇ ਨੇ ਵੀ ਜਦੋਂ ਇਹ ਬਾਲਗ ਹੋ ਗਿਆ, ਜਿਵੇਂ ਦੂਜੇ ਰਾਜ ਪ੍ਰਮੁੱਖ ਸੀ ਬਾਕੀ ਰਿਆਸਤਾਂ ਅੰਗਰੇਜ਼ਾਂ ਦੀਆਂ ਗੁਲਾਮ ਸੀ, ਪਰ ਰਾਜ ਪ੍ਰਮੁੱਖ ਸੀ ਵੀ ਅਸੀਂ ਦਲੀਪ ਸਿੰਘ ਨੂੰ ਰਾਜ ਪ੍ਰਮੁੱਖ ਬਣਾਵਾਂਗੇ। ਪਰ ਉਹਨਾਂ ਨੂੰ ਇਹ ਪਤਾ ਸੀ ਵੀ ਜੇ ਰਾਜ ਪ੍ਰਮੁੱਖ ਬਣ ਗਿਆ ਤਾਂ ਪੰਜਾਬ ਦਾ ਰਾਜ, ਦੇਸ਼ ਪੰਜਾਬ, ਇਹ ਸਭ ਤੋਂ ਵੱਡਾ ਖਤਰਾ ਸੀ। ਤੇ ਅੱਜ ਵਾਲਿਆਂ ਲਈ ਵੀ ਪੰਜਾਬ ਉੱਡੀ ਖਤਰਾ ਵੀ ਪੰਜਾਬ ਨਾਲ ਇਹ ਕਿਉਂ ਜੱਗੋਂ ਤੇਰਵੀਂ ਹੋ ਰਹੀ ਆ? ਕਿਉਂਕਿ ਪੰਜਾਬ ਦੇ ਵਿੱਚ ਇੱਕ ਤੱਤ ਆ, ਇੱਕ ਇਤਿਹਾਸ ਆ। ਮਤਲਬ ਜਿਹੜਾ ਕਹਿੰਦਾ ਗੱਭਰੂ ਪੰਜਾਬ ਦੇ ਟੈਂ ਨਾ ਮੰਨਣ ਕਿਸੇ ਦੀ, ਖੜ੍ਹ ਜਾਂਦੇ ਨੇ ਡਾਂਗਾਂ ਉਲਾਰ ਕੇ। ਨਾਲ ਇੱਕ ਨੁਕਸ ਵੀ ਆ, ਪਰ ਪਿਆਰ ਨਾਲ ਇਹ ਕਰਨ ਗੁਲਾਮੀ। ਤੋ ਇਹਨਾਂ ਨੂੰ ਗੁਲਾਮ ਬਣਾਉਣ ਲਈ ਪਿਆਰ ਪੂਰਾ ਹਲ ਵੀ ਵਰਤਦੇ ਰਿਹਾ, ਡਾਂਗ ਵੀ ਵਰਤਦੇ ਰਿਹਾ। ਸੋ ਇਸ ਕਰਕੇ ਪੰਜਾਬ ਤੇ ਹਮੇਸ਼ਾ ਹੀ ਅੱਖ ਰਹੀ ਹੈ ਅੰਗਰੇਜ਼ਾਂ ਦੀ। ਠੀਕ ਆ, ਉਹਨਾਂ ਨੇ ਸਿੱਖਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ, ਉਹਨਾਂ ਨੇ ਵੰਡਿਆ ਪੰਜਾਬ ਨੂੰ, ਪੰਜਾਬ 'ਚ ਹਿੰਦੂ ਮੁਸਲਮ ਇਹ ਸਾਰਾ ਕੁਝ ਕੀਤਾ। ਉਹਨਾਂ ਨੇ ਇਹ ਸਾਬਤ ਕੀਤਾ ਜਾਂ ਕਾਂਗਰਸ ਇਹ ਪ੍ਰਚਾਰ ਕਰਦੀ ਰਹੀ ਵੀ ਜੋ ਸਿੱਖਾਂ ਤੇ ਜ਼ੁਲਮ ਹੋਇਆ ਉਹ ਮੁਸਲਮਾਨਾਂ ਨੇ ਕੀਤਾ, ਜਦੋਂ ਕਿ ਸਿੱਖ ਕਦੇ ਸਿੱਖਾਂ ਨੇ ਨਹੀਂ ਕਿਹਾ ਵੀ ਸਾਡੇ ਤੇ ਮੁਸਲਮਾਨਾਂ ਨੇ ਜ਼ੁਲਮ ਕੀਤਾ। ਉਹ ਕਹਿੰਦੇ ਹਕੂਮਤ ਨੇ ਜ਼ੁਲਮ ਕੀਤਾ, ਸਾਡੇ ਨਾਲ ਧੋਖਾ ਪਹਾੜੀ ਰਾਜਿਆਂ ਨੇ ਕੀਤਾ, ਹਿੰਦੂਆਂ ਨੇ ਨਹੀਂ ਕੀਤਾ। ਅੱਜ ਵੀ ਸਿੱਖ ਇੱਥੇ ਹੀ ਭਟਕਦੇ ਨੇ ਜਦੋਂ ਇਹ ਨਹੀਂ ਕਹਿੰਦੇ ਵੀ ਸਾਡੇ ਨਾਲ ਜਿਹੜਾ ਜ਼ੁਲਮ ਕੀਤਾ ਉਹ ਦਿੱਲੀ ਦਰਬਾਰ ਨੇ ਕੀਤਾ, ਹਕੂਮਤ ਨੇ ਕੀਤਾ। ਹੁਣ ਕਹਿੰਦੇ ਨੇ ਹਿੰਦੂ ਸਿੱਖਾਂ ਤੇ ਐਂ ਕਰ ਰਹੇ ਨੇ ਜੀ, ਹਿੰਦੂ ਕਰ ਰਹੇ ਨੇ। ਇਹ ਇੱਕ ਵੱਡਾ ਭਟਕਾ। ਜੇ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੋਵੇ, ਅੱਜ ਮੋਦੀ ਖਿਲਾਫ ਕੌਣ ਲੜ ਰਹੇ ਨੇ ਜੀ? ਸਾਰੇ ਮੁਲਕ 'ਚ ਕੌਣ ਲੜ ਰਹੇ ਨੇ? ਦੇਖੋ ਕੌਣ ਲੜ ਰਹੇ ਨੇ। ਸਿੱਖ ਲੜ ਰਹੇ ਨੇ, ਮੁਸਲਮਾਨ ਲੜ ਰਹੇ ਨੇ, ਕਿ ਈਸਾਈ ਲੜ ਰਹੇ ਨੇ? ਹਿੰਦੂ ਉਹ ਨੇ ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਨੇ, ਜਿਹੜੇ ਇਹਦੇ ਖਿਲਾਫ ਲੜ ਰਹੇ ਨੇ, ਚਾਹੇ ਉਹ ਪਾਰਲੀਮੈਂਟਰੀ ਤਰੀਕੇ ਨਾਲ ਲੜ ਰਹੇ ਨੇ। ਸੋ ਇਸ ਕਰਕੇ ਪੰਜਾਬ ਆ ਜਿਹੜਾ ਉਹ ਫਿਰ ਠੀਕ ਆ, ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ।
ਉਸ ਪੰਜਾਬ ਦੀ ਗੱਲ ਕਰਨੀ ਆ, ਇਸ ਪੰਜਾਬ ਦੀ ਗੱਲ ਕਰਨੀ ਆ, ਬੜਾ ਰਿਐਕਸ਼ਨ ਹੁੰਦਾ ਹੈ ਜਦੋਂ ਬਾਰਡਰ ਉੱਪਰ ਜਾ ਕੇ ਤਣਾਅ ਪੈਦਾ ਹੁੰਦਾ ਹੈ, ਝੰਡੇ ਸਾੜੇ ਜਾਂਦੇ ਨੇ ਪਾਕਿਸਤਾਨ ਦੇ, ਇੱਥੇ ਸਟੇਟਮੈਂਟਾਂ ਆਉਂਦੀਆਂ ਨੇ ਵੀ ਪਾਕਿਸਤਾਨ ਇੱਦਾਂ ਇੱਦਾਂ। ਹੁਣ ਤਾਂ ਇੱਕ ਫਿਲਮ ਵੀ ਆ ਗਈ ਹੈ ਗਦਰ, ਜਿਸ ਵਿੱਚ ਪਾਕਿਸਤਾਨ ਨੂੰ ਲੈ ਕੇ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ ਨੇ। ਉਸ ਪਾਸੇ ਵੀ ਰਿਐਕਸ਼ਨ ਹੁੰਦਾ, ਇਸ ਪਾਸੇ ਵੀ ਹੁੰਦਾ, ਪਰ ਫਿਰ ਵੀ ਪੰਜਾਬ ਦੇ ਲੋਕ ਪਾਕਿਸਤਾਨ ਨੂੰ ਉਸ ਨਜ਼ਰ ਨਾਲ ਨਹੀਂ ਦੇਖਦੇ ਜੋ ਬਾਕੀ ਦੇਸ਼ ਦੇ ਸੂਬੇ ਦੇਖਦੇ ਨੇ। ਕੀ ਫਰਕ ਹੈ ਦੋਨਾਂ ਵਿੱਚ?
ਫਰਕ ਇਹ ਹੈ ਵੀ ਸਾਡਾ ਸਾਂਝਾ ਦੇਸ਼ ਪੰਜਾਬ ਆ, ਸਾਡੀ ਸਾਂਝੀ ਬੋਲੀ ਆ, ਸਾਡਾ ਸਾਂਝਾ ਇਤਿਹਾਸ ਆ, ਸਾਡਾ ਸਾਂਝਾ ਵਿਰਸਾ ਉਹ ਆ ਜਿਹੜਾ ਉਹ ਤੇ ਸਾਰੇ ਮਾਣ ਕਰਦੇ ਨੇ। ਤੁਸੀਂ ਇਹ ਵੇਖੋ, ਜਦੋਂ ਦੋ ਕੌਮਾਂ ਦਾ ਫਿਰਕੂ ਸਿਧਾਂਤ ਆ ਗਿਆ, ਮਤਲਬ ਇਹ ਤਾਂ ਹੁਣ ਚਲਾਕ ਨੇ ਨਾ ਹਾਕਮ, ਮੁਲਕ ਦੀ ਵੰਡ ਦਾ ਸਿਹਰਾ ਲਾਤਾ ਅੰਗਰੇਜ਼ਾਂ ਸਿਰ, ਪਾੜੋ ਤੇ ਰਾਜ ਕਰੋ।
ਤੇ ਜੋ ਲਹੂ ਲੁਹਾਨ ਘਾਣ ਹੋਇਆ, ਉਹ ਲਾਤਾ ਧਰਮ ਦੇ ਸਿਰ, ਉਹ ਲਾਤਾ ਲੋਕਾਂ ਸਿਰ, ਤੇ ਕਾਮਰੇਡ ਦੁਹਾਈਆਂ ਪਾਈ ਜਾਂਦੇ ਨੇ ਉਦੋਂ ਮਨੁੱਖਤਾ ਘਾਤਕ ਹੋ ਗਈ ਸੀ ਜੀ, ਲੋਕ ਜ਼ਾਲਮ ਹੋ ਗਏ ਸੀ। ਪਰ ਉਹ ਪੋਲਿਟਿਕਸ ਕਿਹੜੀ ਸੀ ਜਿਹਨੇ ਸਾਰਾ ਕੁਝ ਕੀਤਾ? ਸਿਆਸੀ ਫੈਸਲਾ ਹੋਇਆ ਨਾ ਜੀ, ਉਹਦੇ ਆਧਾਰ ਤੇ ਫਿਰ ਠੀਕ ਹੈ। ਜਦੋਂ ਪੰਜਾਬ ਇਹ ਵੰਡਿਆ ਗਿਆ, ਪੰਜਾਬ 'ਚ ਆਬਾਦੀ ਦਾ ਤਬਾਦਲਾ ਹੋਣਾ ਸੀ। ਜਦੋਂ ਬੰਗਾਲ ਵੰਡਿਆ ਗਿਆ, ਆਬਾਦੀ ਦਾ ਤਬਾਦਲਾ ਉੱਥੇ ਹੋਣਾ ਸੀ। ਆਬਾਦੀ ਦਾ ਤਬਾਦਲਾ ਹਿੰਦੁਸਤਾਨ 'ਚ ਤਾਂ ਹੋਇਆ ਨਹੀਂ ਨਾ ਮੁਸਲਮਾਨਾਂ ਦਾ। ਪੰਜਾਬ ਉਦੋਂ ਵੱਡਾ ਸੀ, ਥੋੜਾ ਜਿਹਾ ਹਰਿਆਣੇ ਵਾਲੇ ਪਾਸੇ ਵੀ ਕੁਛ ਨਾ ਕੁਛ ਗੱਲਾਂ ਹੋਈਆਂ, ਪਰ ਮੇਨਲੀ ਜਦੋਂ ਪੰਜਾਬ 'ਚ ਹੋ ਗਈ, ਜਦੋਂ ਬੰਦੇ ਇਹ ਬਣਾਤੇ ਵੀ ਸਾਡੇ ਉਧਰੋਂ ਆ ਰਹੇ ਨੇ, ਉਹਨਾਂ ਨੂੰ ਕਿੱਥੇ ਵਸਾਵਾਂਗੇ? ਫਿਰ ਇਹ ਵੀ ਇਹਨਾਂ ਨੂੰ ਕੱਢੋ।
ਅੱਛਾ,
ਤੇ ਮਹਾਰਾਜਾ ਪਟਿਆਲਾ ਨੇ, ਇਹਦੀ ਫੌਜ ਨੇ ਸਭ ਤੋਂ ਵੱਡਾ ਕਤਲੇਆਮ ਕੀਤਾ ਮੁਸਲਮਾਨਾਂ ਦਾ। ਜਦੋਂ ਸਿੱਖ ਆਉਣ ਲੱਗ ਗਏ ਵੀ ਇਹਨਾਂ ਨੂੰ ਉੱਥੇ ਭਜਾਓ, ਨਹੀਂ ਉਹਨਾਂ ਨੂੰ ਕਿੱਥੋਂ ਵਸਾਵਾਂਗੇ?
ਜਿਹੜੀ ਲੋਬੀ ਨੇ 47 ਦੇ ਵਿੱਚ ਵੰਡ ਕੀਤੀ, ਕਿ ਅੱਜ ਉਹੀ ਲੋਬੀ ਇਸ ਦੇਸ਼ ਵਿੱਚ ਹਿੰਦੂ ਸਿੱਖ ਕਰ ਰਹੀ ਹੈ ਜਾਂ ਹਿੰਦੂ ਮੁਸਲਮਾਨ ਕਰ ਰਹੇ ਨੇ?
ਦੇਖੋ, ਬੰਦੇ ਬਦਲ ਜਾਂਦੇ ਨੇ, ਸੋਚ ਉਹੀ ਆ। ਕਾਂਗਰਸ ਪਾਰਟੀ ਦੀ ਜਿਹੜੀ ਸੋਚ ਆ, ਜੋ ਉਹਨੇ ਹੁਣ ਤੱਕ ਫਸਲ ਬੀਜੀ ਆ, ਮੋਦੀ ਉਸੇ ਨੂੰ ਵੱਢ ਰਿਹਾ। ਪਹਿਲੀ ਗੱਲ ਮੋਦੀ ਆ ਜਿਹੜਾ ਉਹੀ, ਕਿਉਂਕਿ ਜਿਹੜਾ ਤੁਹਾਡਾ ਭਾਰਤੀ ਰਾਸ਼ਟਰਵਾਦ ਆ, ਮੈਂ ਪਹਿਲਾਂ ਵੀ ਕਈ ਵਾਰ ਕਿਹਾ, ਜਿਹੜਾ ਤੁਸੀਂ ਕਿਹਾ ਐਂ ਕਿਉਂ ਹੋ ਜਾਂਦਾ, ਇਹ ਇੱਕ ਬੱਚੇ ਖਾਣੀ ਸੱਪਣੀ ਆ। ਜਦੋਂ ਤੱਕ ਇਹ ਇੱਕ ਅੰਦਰੋਂ ਦੁਸ਼ਮਣ ਨਹੀਂ ਖੜਾ ਕਰਦਾ, ਬਾਹਰ ਦੁਸ਼ਮਣ ਨਾਲ ਉਹਦਾ ਲਿੰਕ ਨਹੀਂ ਜੋੜਦਾ, ਉਦੋਂ ਤੱਕ ਭਾਰਤੀ ਰਾਸ਼ਟਰਵਾਦ ਦੇ ਵਿੱਚ ਜਾਨ ਹੀ ਨਹੀਂ ਪੈਂਦੀ। ਇਸੇ ਕਰਕੇ ਇਹ ਪਾਕਿਸਤਾਨ ਨਾਲ ਸਭ ਤੋਂ ਵੱਧ ਦੁਸ਼ਮਣੀ ਪਾਲਦਾ। ਹਾਲ ਇਸੇ ਵਾਹਗਾ ਬਾਰਡਰ ਕਿਉਂ ਨਹੀਂ ਖੁੱਲ ਰਿਹਾ ਜੀ? ਵਾਹਗਾ ਬਾਰਡਰ ਤੇ ਐਡੀ ਨਫ਼ਰਤੀ ਪਰੇਡ ਕਿਉਂ ਹੁੰਦੀ ਆ? ਬਾਕੀ ਬਾਰਡਰਾਂ ਤੇ ਭਲਾ ਕਿਉਂ ਨਹੀਂ ਹੁੰਦੀ?
ਨਾਅਰੇ ਠੀਕ ਨਹੀਂ ਲਗਾਣੇ ਉੱਥੇ।
ਨਹੀਂ, ਮੈਂ ਕਹਿੰਦਾ ਵਾਹਗਾ ਤੇ ਅਟਾਰੀ ਬਾਰਡਰ ਦੇ ਵਿੱਚ ਲੋੜ ਤਾਂ ਸਾਂਝ ਦੀ ਆ, ਅਮਨ ਦੀ ਆ, ਕਰਤਾਰਪੁਰ ਵਾਲੇ ਲਾਂਘੇ ਦੀ ਸੋਚ ਨੂੰ ਬੁਲੰਦ ਕਰਨ ਦੀ ਲੋੜ ਆ। ਤੇ ਉੱਥੇ ਜਾ ਕੇ ਤੁਸੀਂ ਤਿਰੰਗੇ, ਭਾਰਤ ਮਾਤਾ ਦੀ ਜੈ ਸਾਰੇ ਮੁਲਕ ਚੋਂ ਢੋਨੇ ਹੋ ਬੰਦੇ, ਉੱਥੇ ਆ ਕੇ ਉਹ ਨਫ਼ਰਤ ਦਾ ਵਿਖਾਵਾ ਕਰਦੇ ਨੇ ਤੇ ਫੌਜ ਵਾਲੇ ਨਾਅਰੇ ਲਵਾਉਂਦੇ ਨੇ, ਜਿਵੇਂ ਮੋਦੀ ਨੇ ਸੰਸਦ ਨਾਅਰੇ ਲਵਾਏ ਨੇ, ਉੱਥੇ ਉਹ BSF ਵਾਲੇ ਨਾਅਰੇ ਲਵਾਉਂਦੇ ਨੇ ਜਿਹੜੇ ਇੱਕ ਨਾਲ ਖੜਾ ਹੁੰਦਾ। ਇਸ ਕਰਕੇ ਇਹ ਜਿਹੜੀ ਪੰਜਾਬ ਦੀ ਸਾਂਝ ਨਾ ਪਵੇ, ਇਹ 'ਚ ਦੁਸ਼ਮਣੀ ਕਾਇਮ ਰਹੇ, ਉਹੀ ਨੀਤੀ ਆ ਜਿਹੜੇ ਅੱਜ ਦੇ ਹਾਕਮ ਉਹ ਕਰ ਰਹੇ ਨੇ। ਭਗਵੰਤ ਮਾਨ ਨੇ ਕੀ ਕਿਹਾ ਸੀ ਜਿੱਦੇ ਅਮਿਤ ਸ਼ਾਹ ਨੂੰ ਮਿਲ ਕੇ ਆਇਆ, ਜਿੱਦੇ 20 ਪਲਟਨਾਂ ਲੈ ਕੇ ਆਇਆ, ਹੁਣ ਸਰ ਕੀ ਕਿਹਾ ਸੀ? ਅਟਾਰੀ ਵਾਹਗਾ ਬਾਰਡਰ ਨਹੀਂ ਖੁੱਲਣ ਦਿੰਦੇ, ਚਾਹੇ ਕੁਛ ਹੋ ਜੇ, ਦੁਸ਼ਮਣ ਆ ਸਾਡਾ ਡਰੋਨ ਭੇਜਦਾ। ਕਿਉਂ ਕਿਹਾ ਸੀ? ਸੋ ਇਸ ਕਰਕੇ ਇਹ ਜਿਹੜੀ ਅੱਖ ਪੰਜਾਬ ਤੇ ਆ ਨਾ, ਕਿਸਾਨ ਅੰਦੋਲਨ ਨੇ ਇਹ ਤੋੜੀ ਸੀ ਸੋਚ। ਗੀਤ ਪਾਕਿਸਤਾਨ ਤੋਂ ਬਣੇ, ਇਹ ਕਹਿੰਦੇ ਸੀ ਜੇ ਕੰਡਿਆਲੀ ਤਾਰ ਨਾ ਹੁੰਦੀ ਲਾਹੌਰੀਆਂ ਦੇ ਬਾਰਡਰ ਸਿੰਘੂ ਬਾਰਡਰ ਤੇ ਹੋਣੇ ਸੀ। ਪੰਜਾਬ ਤੇ ਹਰਿਆਣੇ ਦੀ ਸਾਂਝ ਪਈ, ਹਿੰਦੂ ਮੁਸਲਮ ਕਾਰਡ ਵੰਡਤਾ। ਉਦੋਂ ਬਾਅਦ ਕਿਸਾਨ ਅੰਦੋਲਨ ਨੇ ਲੀਹ ਤੋਂ ਲਹਿ ਗਿਆ, ਉਹਨੂੰ ਆਪ ਹੀ ਨਹੀਂ ਸਮਝ ਲੱਗੀ ਵੀ ਅਸੀਂ ਕਿੱਡਾ ਵੱਡਾ ਕੰਮ ਕਰਤਾ, ਕਿਉਂਕਿ ਇਹ ਉਹਨਾਂ ਦੀ ਸੋਚ ਹੈ ਨਹੀਂ ਸੀ ਪੰਜਾਬ ਵਾਲਿਆਂ ਦੀ। ਹੁਣ ਉਸੇ ਸੋਚ ਨੂੰ ਦੂਜੇ ਪਾਸੇ ਲਿਜਾਣ ਲਈ ਇਹ ਸਾਰਾ ਕੁਝ ਹੋ ਰਿਹਾ। ਜਦੋਂ ਤੱਕ ਠੀਕ ਆ ਮੁਲਕ ਇਕੱਠੇ ਨਹੀਂ ਹੋ ਸਕਦੇ, ਲਕੀਰਾਂ ਮਿਟ ਨਹੀਂ ਸਕਦੀਆਂ, ਪਰ ਤੁਸੀਂ ਅਮਨ ਭਾਈਚਾਰਕ ਸਾਂਝ ਦੀ ਗੱਲ ਤਾਂ ਕਰ ਸਕਦੇ ਹੋ ਨਾ, ਇਸੇ ਤਾਂ ਕੋਈ ਰੋਕ ਨਹੀਂ। ਜਦੋਂ ਤੱਕ ਤੁਸੀਂ ਸਪਸ਼ਟ ਪੋਜੀਸ਼ਨ ਨਹੀਂ ਲੈਂਦੇ, ਇਹ ਦੋ ਮੁਲਕਾਂ ਦੇ ਬਣਨ ਦਾ ਆਧਾਰ ਗਲਤ ਆ।
ਇਹ ਆਧਾਰ ਗਲਤ ਆ, ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹ ਆਧਾਰ ਨੂੰ ਮਿਟੀਗੇਟ ਕੀਤਾ ਜਾਣਾ ਚਾਹੀਦਾ, ਮਿਟਾਇਆ ਜਾਣਾ ਚਾਹੀਦਾ। ਜਦੋਂ ਤੱਕ ਤੁਸੀਂ ਇਹ ਨਹੀਂ ਲੈਂਦੇ, ਫਿਰ ਉਸੇ ਸੋਚ 'ਚੋਂ ਹਿੰਦੂ ਰਾਸ਼ਟਰ ਨਿਕਲ ਰਿਹਾ, ਉਸੇ ਸੋਚ ਤੋਂ ਖਾਲਿਸਤਾਨ ਨਿਕਲ ਰਿਹਾ।
ਅੱਛਾ, ਪੰਜਾਬ ਦੇ ਜੋ ਲੀਡਰ ਨੇ, ਸਿਆਸੀ ਲੀਡਰ ਨੇ, ਭਗਵੰਤ ਮਾਨ ਦੀ ਸਟੇਟਮੈਂਟ ਆ ਗਈ ਕਿ ਵਾਘਾ ਬਾਰਡਰ ਨਹੀਂ ਖੁੱਲੇਗਾ। ਕਿ ਪੰਜਾਬ ਦੇ ਲੀਡਰ ਪਾਕਿਸਤਾਨ ਦੇ ਪ੍ਰਤੀ ਵੀ ਉਸੇ ਤਰੀਕੇ ਨਾਲ ਨਫ਼ਰਤ ਕਰਦੇ ਨੇ ਜੋ ਬਾਕੀ ਦੇਸ਼ ਵਿੱਚ ਲੀਡਰ ਕਰਦੇ ਨੇ? ਲੀਡਰਾਂ ਦੀ ਸਟੇਟਮੈਂਟ ਆਪਣੇ ਕੋਲ ਪਈਆਂ ਨੇ, ਜੋ ਯਮੁਨਾ ਪਾਰ ਨੇ, ਜੋ ਦਿੱਲੀ ਤੋਂ ਪਾਰ ਨੇ, ਦਿੱਲੀ ਤੋਂ ਇਹ ਵਾਲਾ ਇਲਾਕਾ ਜੋ ਆਪਣੇ ਲੀਡਰ ਨੇ, ਪਰ ਉਹ ਪਾਕਿਸਤਾਨ ਨੂੰ ਲੈ ਕੇ ਕੋਈ ਸਟੇਟਮੈਂਟ ਨਹੀਂ ਦਿੰਦੇ। ਸ਼ਾਇਦ ਕਿਤੇ ਹੋ ਸਕਦਾ ਕਿ ਪਾਕਿਸਤਾਨ ਦਾ ਝੰਡਾ ਵੀ ਕੋਈ ਸਾੜਿਆ ਗਿਆ ਹੋਵੇ ਉੱਥੇ, ਇੱਕ ਦੋ ਹਰਕਤਾਂ ਹੋਈਆਂ ਹੋਣਗੀਆਂ, ਪੂਰੇ ਦੇਸ਼ ਵਿੱਚ ਝੰਡੇ ਸਾੜੇ ਜਾਂਦੇ ਨੇ। ਪਰ ਜਦੋਂ ਪਾਕਿਸਤਾਨ ਪੰਜਾਬ ਦੀ ਗੱਲ ਆ ਜਾਂਦੀ ਹੈ, ਫਿਰ ਇੱਥੋਂ ਦਾ ਲੀਡਰ ਕੀ ਆਪਣੀ ਬੁਨਿਆਦੀ ਸੋਚ ਬਿਲਕੁਲ ਸਹੀ ਸੋਚਦੇ ਆ ਪਾਕਿਸਤਾਨ ਨੂੰ ਲੈ ਕੇ ਪੰਜਾਬ ਦਾ ਲੀਡਰ?
ਇੱਥੋਂ ਦੇ ਲੀਡਰ ਦੀ ਇਹ ਜੁਰਤ ਨਹੀਂ ਹੈ ਵੀ ਪਾਕਿਸਤਾਨ ਦੇ ਖਿਲਾਫ ਐਡੀ ਸਖਤੀ ਨਾਲ ਬੋਲੇ। ਇਹ ਤੁਸੀਂ ਦੇਖ ਲਓ ਹਮੇਸ਼ਾ, ਪਰ ਇਹ ਜੁਰਤ ਵੀ ਹੈ ਨਹੀਂ ਵੀ ਵਾਘਾ ਬਾਰਡਰ ਖੋਲ੍ਹਣ ਦੇ ਹੱਕ 'ਚ ਬੋਲੇ।
ਕਿ ਇਹ ਦੋ ਪਾਸੇ ਕਿਉਂ?
ਇਹ ਦੋ ਪਾਸੇ ਇਸ ਕਰਕੇ ਨੇ ਕਿ ਜਿਹੜਾ ਭਾਰਤੀ ਰਾਸ਼ਟਰਵਾਦ ਆ ਨਾ, ਉਹਦਾ ਪਰਛਾਵਾਂ ਜਿਹੜਾ ਉਹ ਪੰਜਾਬੀਆਂ ਦੇ ਸਿਰ ਤੇ ਵੀ ਪਿਆ ਹੋਇਆ, ਸਿੱਖਾਂ ਦੇ ਵੀ ਸਿਰ ਤੇ ਵੀ ਪਿਆ ਹੋਇਆ। ਇਹਨਾਂ ਨੂੰ ਡਰ ਆ ਵੀ ਜੇ ਅਸੀਂ ਮਾੜੀ ਜਿਹੀ ਗੱਲ ਕਹੀ ਸਾਨੂੰ ਤਾਂ ਦੇਸ਼ ਵਿਰੋਧੀ ਕਹਿ ਦੇਣਗੇ। ਅਨੰਦਪੁਰ ਦੇ ਮਤੇ ਨੂੰ ਖਾਲਿਸਤਾਨ ਬਣਾ ਨਹੀਂ ਦਿੱਤਾ ਤੁਸੀਂ। ਮਤਲਬ ਇਹਨਾਂ 'ਚ ਇੱਕ ਡਰ, ਦਹਿਸ਼ਤ ਆ, ਇੱਕ ਕਮਜ਼ੋਰੀ ਆ, ਜਿਹਦੇ ਕਰਕੇ ਇਹ ਆਪਣੀ ਆਵਾਜ਼ ਬੁਲੰਦ ਨਹੀਂ ਕਰਦੇ। ਦੋਹੇ ਪੱਖੋਂ ਨਹੀਂ ਕਰਦੇ, ਨਾ ਤਾਂ ਹਿੰਦੁਸਤਾਨ ਵਾਲੀ ਬੋਲੀ ਉਸ ਰੂਪ 'ਚ ਬੋਲਦੇ ਆ ਪਾਕਿਸਤਾਨ ਬਾਰੇ, ਨਾ ਜਿਹੜੀ ਪੰਜਾਬ ਦੇ ਹੱਕਾਂ 'ਚੋਂ ਬੋਲਣੀ ਚਾਹੀਦੀ ਨਾ ਉਸ ਤਰ੍ਹਾਂ ਬੋਲਦੇ ਆ। ਇਹ ਇਸ ਕਰਕੇ ਇਹ ਦੁਵਿਧਾ ਦਾ ਸ਼ਿਕਾਰ ਨੇ। ਦੁਵਿਧਾ ਜਿਹੜੀ ਤੁਹਾਨੂੰ ਪਤਾ ਇਹ ਸਫਲਤਾ ਦੀ ਦੁਸ਼ਮਣ ਹੁੰਦੀ ਹੈ ਸਭ ਤੋਂ ਵੱਧ।
ਜੇ ਵਾਘਾ ਬਾਰਡਰ ਖੋਲ੍ਹ ਦਿੱਤਾ ਜਾਂਦਾ ਹੈ, ਪੰਜਾਬ ਨੂੰ ਕੀ ਫਾਇਦਾ ਹੋ ਸਕਦਾ ਹੈ? ਜੇ ਨਹੀਂ ਖੋਲ੍ਹਿਆ ਗਿਆ, ਨੁਕਸਾਨ ਕੀ ਹੈ?
ਸਭ ਤੋਂ ਵੱਡੀ ਗੱਲ ਤਾਂ ਇਹ ਆ, ਕਰਤਾਰਪੁਰ ਲਾਂਘਾ ਖੁੱਲ੍ਹਿਆ ਨਾ, ਇਹਦੇ ਵਿੱਚ ਦੋਹਾਂ ਦੇਸ਼ਾਂ ਦੇ ਵਿੱਚ ਆਪਸੀ ਸਾਂਝ ਦੀ ਗੱਲ ਗਈ ਨਾ, ਚਾਹੇ ਮੁੱਖ ਤੌਰ ਤੇ ਪੰਜਾਬ ਦੀ ਹੋ ਗਈ ਆ, ਕਿਉਂਕਿ ਪਾਕਿਸਤਾਨ ਦੇ ਵਿੱਚ ਪੰਜਾਬ ਭਾਰੂ ਆ। ਸਿੰਧ ਲਾ ਲਾ ਤੁਸੀਂ, ਪਖਤੂਨਿਸਤਾਨ ਲਾ ਲਓ, ਬਲੋਚਿਸਤਾਨ ਲਾ ਲਓ, ਉਹ ਤਾਂ ਵਿਚਾਰੇ ਆਪ ਜਿਵੇਂ ਪੰਜਾਬ ਕਹਿੰਦਾ ਸਾਡੇ ਨਾਲ ਆਹ ਹੋ ਰਿਹਾ, ਉਹ ਤਾਂ ਇਹੀ ਰੋਂਦੇ ਨੇ ਵੀ ਪੰਜਾਬ ਵਾਲੇ ਹਕੂਮਤ ਤੇ ਕਾਬਜ ਨੇ, ਸਾਡੇ ਨਾਲ ਇਹ ਕਰ ਰਹੇ ਨੇ। ਵਾਘਾ ਬਾਰਡਰ ਖੋਲ੍ਹਣ ਦੇ ਨਾਲ ਇੱਕ ਤਾਂ ਇਹ ਸੁਨੇਹਾ ਜਾਊਗਾ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਅਮਨ ਸ਼ਾਂਤੀ ਦੀ ਲੋੜ ਆ, ਭਾਈਚਾਰੇ ਦੀ ਲੋੜ ਆ। ਦੂਜਾ ਜਿਹੜਾ ਇਹਦੇ ਰਾਹੀਂ ਵਪਾਰ ਹੋ, ਹੁਣ ਕੀ ਵਪਾਰ ਹੁੰਦਾ ਨਹੀਂ, ਹੁਣ ਵਾਇਆ ਨਾ ਕਰਾਚੀ ਨਹੀਂ, ਦੁਬਈ ਤੇ ਵਾਇਆ ਕਰਾਚੀ, ਜਿਹੜਾ 20 ਕਿਲੋਮੀਟਰ ਦਾ ਰਸਤਾ ਉਹ ਸਮੁੰਦਰੀ ਉਹਦਾ ਉਹਨਾਂ ਰਾਹੀਂ ਹੁੰਦਾ, ਕਿਉਂ ਨਹੀਂ ਹੁੰਦਾ ਜੀ?
ਵਾਇਆ ਕਰਾਚੀ, ਬੰਬੇ।
ਕੀ ਪੰਜਾਬ ਤੋਂ ਕੌਮਾਂਤਰੀ ਉਡਾਣਾਂ ਕਿਉਂ ਨਹੀਂ ਉੱਡਦੀਆਂ, ਦੱਸੋ ਕੀ ਖਤਰਾ ਜੀ? ਜਿਹੜੀ ਦਿੱਲੀ ਦੀ ਹਵਾਈ ਅੱਡੇ ਵਾਲੀ ਲਾਬੀ ਆ, ਉਹ ਪੰਜਾਬ ਤੋਂ ਅੰਤਰਰਾਸ਼ਟਰੀ ਉਡਾਣਾਂ ਨਹੀਂ ਹੋਣ ਦਿੰਦੀ। ਜਿਹੜੀ ਬੰਬੇ ਵਾਲੀ ਲਾਬੀ ਆ ਜਾਂ ਗੁਜਰਾਤ ਵਾਲੀ ਲਾਬੀ ਆ, ਉਹ ਅਟਾਰੀ ਵਾਘਾ ਬਾਰਡਰ ਨਹੀਂ ਖੋਲ੍ਹਣ ਦਿੱਤੀ। ਦੋਹਾਂ ਦੇ ਇੰਟਰਸਟ ਨੇ ਵੀ ਸਾਡੇ ਰਾਹੀਂ ਵਪਾਰ ਹੋਊ। ਪੰਜਾਬ ਨੂੰ ਤਾਂ ਸਾਰੇ ਪੱਖਾਂ 'ਚ ਘਾਟਾ। ਅੱਜ ਖੇਤੀ ਜਿਣਸਾਂ, ਸਬਜ਼ੀਆਂ ਦਾ ਭਾਅ ਤੁਸੀਂ ਦੇਖੋ ਪਾਕਿਸਤਾਨ 'ਚ ਕੀ ਹੈ। ਜੇ ਇਹ ਖੋਲ੍ਹਣਗੇ ਉਦੋਂ ਜਦੋਂ ਕਾਰਪੋਰੇਟ ਦਾ ਖੇਤੀ ਤੇ ਕਬਜ਼ਾ ਹੋ ਗਿਆ। ਅੱਜ ਜਿਹੜੀਆਂ 6 ਲਾਈਨ ਕੱਢੀਆਂ ਜਾ ਰਹੀਆਂ ਨੇ ਸੜਕਾਂ, ਫਰੇਟ ਰੇਲਵੇ ਕੋਰੀਡੋਰ ਬਣਾਏ ਜਾ ਰਹੇ ਨੇ, ਇਹ ਅੰਮ੍ਰਿਤਸਰ ਤੋਂ ਬੜੀਆਂ ਪਾਪੜ ਤਾਂ ਲੈ ਕੇ ਨਹੀਂ ਜਾਣਗੇ, ਕਲਕੱਤੇ ਤੋਂ, ਬੰਬੇ ਤੋਂ, ਆਹ ਕੁਛ ਚੱਲ ਰਿਹਾ। ਜਦੋਂ ਕਾਰਪੋਰੇਟ ਦਾ ਖੇਤੀ ਤੇ ਪੂਰਾ ਕਬਜ਼ਾ ਹੋ ਗਿਆ ਨਾ, ਫੇਰ ਇਹ ਖੋਲ੍ਹਣਗੇ, ਫੇਰ ਇਹ ਮੁਨਾਫਾ ਜਿਹੜਾ ਕਾਰਪੋਰੇਟਾਂ ਨੂੰ ਜਾਊ। ਫਿਰ ਜਿਵੇਂ ਆਹ ਨਿਕਲ ਰਹੀ ਹੈ ਨਾ ਸਾਡੇ ਪਿੰਡਾਂ ਸਕਰੌਦੀ ਕੋਲ ਦੀ, ਘਰਾਚੋਂ ਕੋਲ ਦੀ ਸੜਕ, ਉੱਥੇ ਬਣਾਏ ਹੋਏ ਨੇ ਵੱਡੇ ਘੇਰੇ, ਤਾਂ ਕਿ ਮਾਲ ਖਰੀਦ ਕੇ ਉੱਥੇ ਜਮ੍ਹਾਂ ਹੋਊ ਇਹਨਾਂ ਦੀਆਂ ਮੰਡੀਆਂ 'ਚੋਂ ਜਿਹੜੇ ਹਿਸਾਬ ਨਾਲ, ਤੇ ਉੱਥੋਂ ਫਿਰ ਸਾਰਾ ਐਕਸਪੋਰਟ ਹੋਊਗਾ।
ਮੈਨੂੰ ਨਹੀਂ ਪਤਾ ਤੁਸੀਂ ਕਿੰਨੀਆਂ ਕੁ ਫਿਲਮਾਂ ਦੇਖਦੇ ਹੋ। ਸੰਨੀ ਦਿਓਲ ਦੀ ਫਿਲਮ ਆਈ ਹੈ ਗਦਰ 2, ਜਿਸ ਵਿੱਚ ਉਹ ਕਹਿੰਦੇ ਨੇ ਕਿ ਪਾਕਿਸਤਾਨ ਕਟੋਰਾ ਲੈ ਕੇ ਘੁੰਮੇਗਾ ਤਾਂ ਕੋਈ ਭੀਖ ਵੀ ਨਹੀਂ ਦੇਗਾ। ਜਦੋਂ ਇਹੋ ਜਿਹੀਆਂ ਫਿਲਮਾਂ ਆ ਜਾਂਦੀਆਂ ਨੇ, ਉਸ ਦਾ ਪ੍ਰਸੰਗ ਕੀ ਹੁੰਦਾ? ਪਰ ਇਸ ਫਿਲਮ ਨੂੰ ਪੰਜਾਬ ਦੇ ਕਈ ਲੋਕਾਂ ਨੇ ਨਕਾਰ ਦਿੱਤਾ, ਕਹਿੰਦੇ ਫਿਲਮ ਵਿੱਚ ਕੁਝ ਹੈ ਨਹੀਂ, ਇਹ ਤਰੀਕਾ ਗਲਤ ਹੈ ਪਾਕਿਸਤਾਨ ਕਰਨਾ। ਜੋ ਪੰਜਾਬ ਦੇ ਲੋਕ ਨੇ, ਪੂਰੇ ਦੇਸ਼ ਦੇ ਵਿੱਚ ਇਸ ਫਿਲਮ ਨੂੰ ਪਸੰਦ ਕੀਤਾ ਜਾ ਰਿਹਾ, ਪਰ ਪੰਜਾਬ ਦੇ ਲੋਕ ਇਸ ਫਿਲਮ ਨੂੰ ਪਸੰਦ ਹੀ ਨਹੀਂ ਕਰਦੇ, ਸੰਨੀ ਦਿਓਲ ਦੀ ਗਦਰ 2 ਨੂੰ, ਕਿ ਜੋ ਵਿੱਚ ਸਟੇਟਮੈਂਟ ਆ ਰਹੀਆਂ ਨੇ, ਜੋ ਵਿੱਚ ਬੋਲਿਆ ਜਾ ਰਿਹਾ, ਉਹਦੇ ਵਿੱਚ ਉਹ ਗੱਲ ਸਹੀ ਨਹੀਂ ਹੈ।
ਮੈਂ ਬਾਹਲੀਆਂ ਫਿਲਮਾਂ ਨਹੀਂ ਦੇਖਦਾ, ਪਰ ਮੈਂ ਫਿਲਮਾਂ ਬਾਰੇ ਸੁਣਦਾ ਰਹਿਣਾ, ਚਰਚਾ ਕੀ ਹੁੰਦੀ ਹੈ, ਇਹ ਹੁੰਦੀ ਹੈ, ਉਹ ਹੁੰਦੀ ਹੈ। ਇਹ ਭਲਾ ਕਿਉਂ ਹੋ ਰਿਹਾ? ਇਹ ਇਸੇ ਕਰਕੇ ਹੋ ਰਿਹਾ ਵੀ ਭਾਰਤ ਆ ਜਿਹੜਾ, ਇਹ ਫੁੱਲਾਂ ਦਾ ਗੁਲਦਸਤਾ, ਇਹ ਕਈ ਦੇਸ਼ਾਂ ਦਾ ਦੇਸ਼ ਆ। ਭਾਰਤ ਦੀ ਕੋਈ ਸੰਸਕ੍ਰਿਤੀ ਨਹੀਂ ਰਹੀ, ਭਾਰਤ ਦਾ ਕੋਈ ਇਤਿਹਾਸ ਨਹੀਂ ਰਿਹਾ, ਭਾਰਤ ਕਦੇ ਇੱਕ ਦੇਸ਼ ਨਹੀਂ ਰਿਹਾ। ਭਾਰਤ ਦੀ ਨਾ ਆਰਥਿਕਤਾ ਸਾਂਝੀ ਆ, ਨਾ ਬੋਲੀ ਸਾਂਝੀ ਆ, ਅੱਡ ਅੱਡ ਸੂਬਿਆਂ ਦੀ ਆਪਣੀ ਆ। ਰਾਹੁਲ ਗਾਂਧੀ ਵੀ ਇੱਕ ਵਾਰ ਬੋਲਿਆ ਨਹੀਂ ਲੋਕ ਸਭਾ 'ਚ। ਤਾਮਿਲਨਾਡੂ ਦਾ ਇਤਿਹਾਸ ਆ, ਸੱਭਿਆਚਾਰ ਆ, ਇੰਡੀਆ ਜੇ ਯੂਨੀਅਨ ਆਫ ਸਟੇਟਸ ਆ, ਅਸੀਂ ਰਾਜਾਂ ਤੋਂ ਅਧਿਕਾਰ ਨਹੀਂ ਖੋਹ ਸਕਦੇ। ਕਾਂਗਰਸ ਨੇ ਵੀ ਖੋਹੇ ਨੇ, ਇਹ ਹੁਣ ਸਿੱਧਾ ਹੜੱਪਣੇ ਲੱਗੇ ਸਾਰੇ ਕਾਸੇ ਤੇ। ਇਸੇ ਕਰਕੇ ਅੱਡ ਅੱਡ ਥਾਵਾਂ ਤੋਂ ਅੱਡ ਅੱਡ ਤਰ੍ਹਾਂ ਦਾ ਹੁੰਗਾਰਾ। ਜਿਹੜੀ ਕੌ ਬੈਲਟ ਆ, ਉਹ 'ਚ ਹੋਰ ਤਰ੍ਹਾਂ ਦਾ ਹੁੰਗਾਰਾ, ਤਾਮਿਲਨਾਡੂ ਵਿੱਚ ਹੋਰ ਤਰ੍ਹਾਂ ਦਾ ਹੁੰਗਾਰਾ, ਪੰਜਾਬ 'ਚ ਹੋਰ ਤਰ੍ਹਾਂ ਦਾ ਹੁੰਗਾਰਾ। ਕਿਉਂ? ਕਿਉਂਕਿ ਜਿਵੇਂ ਇਹ ਬ੍ਰਾਹਮਣਵਾਦੀ ਹਾਕਮ ਚਾਹੁੰਦੇ ਨੇ ਪਾਕਿਸਤਾਨ ਨੂੰ, ਤੁਸੀਂ ਇਸ ਨਜ਼ਰੀਏ ਨਾਲ ਦੇਖੋ, ਪੰਜਾਬੀਆਂ ਨੂੰ ਪ੍ਰਵਾਨ ਨਹੀਂ, ਹੁਣ ਤਾਂ ਜਮੀ ਪ੍ਰਵਾਨ ਨਹੀਂ ਇਹ। ਇਸ ਕਰਕੇ ਬਾਕੀ ਸੰਨੀ ਦਿਓਲ ਨਾਲ ਦੂਜਾ ਰੌਲਾ ਵੀ ਹੈਗਾ ਵੀ ਡੰਡਾ ਡੁੱਕ ਕੇ ਲੋਕ ਸਭਾ ਦਾ ਤੁਰਦਾ ਬਣਿਆ, ਮੁੜ ਕੇ ਆਇਆ ਨਹੀਂ, ਤੇ ਇਹਨਾਂ ਨੇ 7 ਰਾਜ ਸਭਾ ਮੈਂਬਰ ਆਪ ਵਾਲਿਆਂ ਨੇ ਲੁੱਟਣੀਆਂ ਸੀਟਾਂ। ਇਹ ਰੌਲੇ ਨੇ ਜਿਹੜੇ ਇਹਦੇ ਪਿੱਛੇ ਹੋਂਦ ਕੰਮ ਕਰਦੀ ਹੈ।
ਅੱਛਾ, ਫਿਲਮਾਂ ਦੇ ਉੱਤੇ ਕਿਤੇ ਦਿੱਲੀ ਦਾ ਕਬਜ਼ਾ ਤਾਂ ਨਹੀਂ ਹੈਗਾ ਵੀ ਪਾਕਿਸਤਾਨ ਨੂੰ ਲੈ ਕੇ ਫਿਲਮਾਂ ਬਣਾਓ?
ਨਹੀਂ ਨਹੀਂ, ਦਿੱਲੀ ਦਾ ਕਬਜ਼ਾ ਨਹੀਂ, ਜਿਹੜੇ ਇੱਕ ਰਾਸ਼ਟਰਵਾਦੀ ਲੋੜ ਹੁੰਦੀ ਆ।
ਕਸ਼ਮੀਰ ਫਾਈਲ ਆਂਦੀ ਹੈ, ਕੇਰਲਾ ਫਾਈਲ ਆਂਦੀ ਹੈ, ਤੁਸੀਂ ਦੇਖਿਆ, ਸੁਣੀ ਹੋਣੀ ਚਰਚਾ ਹੀ, ਦੇਖਿਆ ਨਹੀਂ?
ਮੈਂ ਸੁਣੀ ਹੈ ਚਰਚਾ। ਇਹਦਾ ਮਤਲਬ ਤੁਸੀਂ ਮੁਲਕ ਦੇ ਲੋਕਾਂ ਦਾ ਇੱਕ ਸਾਂਝਾ ਨਜ਼ਰੀਆ ਉਸਾਰਨਾ ਚਾਹੁੰਦੇ ਹੋ, ਉਹੇ ਜੇ ਨਜ਼ਰੀਏ ਵਾਲੀ ਸੋਚ ਤੁਸੀਂ ਸਾਹਮਣੇ ਲੈ ਕੇ ਆਉਂਦੇ ਹੋ। ਤੁਸੀਂ ਅੱਜ ਦੇਖ ਲਓ, ਰੇਡੀਓ ਸੁਣ ਲਓ, ਸਾਰਾ ਰਮਾਇਣ ਤੇ ਮਹਾਭਾਰਤ ਤੇ ਚੱਲ ਰਿਹਾ ਆ। ਜਿਹੜਾ ਅੰਮ੍ਰਿਤ ਆਜ਼ਾਦੀਨਾਮਾ ਆ ਰਿਹਾ ਨਾ ਵੀ ਅੰਮ੍ਰਿਤ ਵਾਲਾ ਇਹ ਸਾਡਾ, ਇਹਦੇ ਵਿੱਚ ਸਾਰੀ ਜ਼ਹਿਰ ਪਰੋਸੀ ਜਾ ਰਹੀ ਆ। Manipur 'ਚ ਕੀ ਹੋ ਰਿਹਾ, ਹਰਿਆਣੇ 'ਚ ਕੀ ਹੋ ਰਿਹਾ, ਤੁਸੀਂ ਦੇਖ ਲਓ ਸਾਰੇ ਕਾਸੇ।
ਇੱਕ ਆਖਰੀ ਕਮੈਂਟ ਕਰਨਾ, ਇਹ ਪੰਜਾਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਲੱਗ ਕਿਵੇਂ ਹੋ ਜਾਂਦਾ? ਇਹਨਾਂ ਸਾਰਿਆਂ ਮਸਲਿਆਂ ਤੋਂ ਪੰਜਾਬ ਪਾਕਿਸਤਾਨ ਦਾ ਵਿਰੋਧ ਨਹੀਂ ਕਰ ਰਿਹਾ, ਕਹਿੰਦੇ ਵਪਾਰ ਚਾਹੀਦਾ ਸਾਨੂੰ। ਪੰਜਾਬ ਜੋ ਹੈ ਦਿੱਲੀ ਸਰਕਾਰ ਦਾ ਵਿਰੋਧ ਕਰ ਰਿਹਾ, ਬਾਕੀ ਨਾਲ ਵੀ ਕਈ ਹੈਗੇ ਨੇ, ਕਈ ਵਿਰੋਧ ਵੀ ਕਰਦੇ ਨੇ, ਫਿਲਮ ਦਾ ਵਿਰੋਧ ਹੋ ਰਿਹਾ, ਪੰਜਾਬ ਫਿਰ ਦੂਜੇ ਪਾਸੇ ਖੜਾ। ਇਹ ਸਾਰੇ ਦੇਸ਼ ਵਿੱਚ ਪੰਜਾਬ ਹੀ ਅਲੱਗ ਕਿਉਂ?
ਨਹੀਂ, ਇਕੱਲਾ ਪੰਜਾਬ ਅਲੱਗ ਨਹੀਂ, ਤੁਹਾਨੂੰ ਐਂ ਲੱਗਦਾ ਬਾਕੀ ਥਾਂ ਤੋਂ ਆਪਾਂ ਨੂੰ ਪਤਾ ਨਹੀਂ ਲੱਗਦਾ।
ਇਹ ਬੰਗਾਲ
ਕਰਨਾਟਕ ਕੀ ਆ? ਕਰਨਾਟਕ ਕਹਿੰਦੇ ਸਾਡਾ ਵੱਖਰਾ ਝੰਡਾ ਹੋਣਾ ਚਾਹੀਦਾ, ਅਸੈਂਬਲੀ ਦੇ ਵਿੱਚ ਆ ਰਹੀ ਹੈ ਗੱਲ। ਹਿੰਦੂਤਵ ਬਾਰੇ ਤੁਸੀਂ ਊਧਵ ਠਾਕਰੇ ਦੇ ਬਿਆਨ ਸੁਣ ਲਓ ਵੀ ਆਹ ਕਿਹੜਾ ਹਿੰਦੂਤਵ ਆ ਜਿਹੜਾ ਨਫ਼ਰਤ ਫੈਲਾਉਂਦਾ, ਜੇ ਕਰਦਾ। ਤਾਮਿਲਨਾਡੂ 'ਚ ਕੀ ਹੋ ਰਿਹਾ ਤੁਸੀਂ ਦੱਸੋ। ਸਾਊਥ ਆ ਜਿਹੜਾ ਉਹ ਬਿਲਕੁਲ ਇਹਦੇ ਖਿਲਾਫ ਆ। ਸਾਊਥ ਜੇ ਤੁਸੀਂ ਸੋਚੋ ਉਹ ਇਹੋ ਜਿਹਾ ਰਾਸ਼ਟਰਵਾਦ ਦੀ ਪੈਰਵੀ ਨਹੀਂ ਕਰਦਾ ਜੋ ਇਹ ਕਰਦਾ। ਸੋ ਇਸ ਕਰਕੇ ਕਿਉਂਕਿ ਕਈ ਦੇਸ਼ਾਂ ਦਾ ਦੇਸ਼ ਆ, ਇਸ ਕਰਕੇ ਹਰ ਇੱਕ ਦੇਸ਼ ਦੇ ਹਰ ਇੱਕ ਸੂਬੇ ਦਾ ਆਪਦਾ ਸੱਭਿਆਚਾਰ ਆ, ਇਤਿਹਾਸ ਆ, ਸਾਂਝਾ ਨੇ। ਬੰਗਾਲ ਦੀਆਂ ਬੰਗਲਾਦੇਸ਼ ਨਾਲ ਸਾਂਝਾ ਨੇ, ਤਾਮਿਲਨਾਡੂ ਦੀਆਂ ਸ਼੍ਰੀਲੰਕਾ ਨਾਲ ਸਾਂਝਾ ਨੇ। ਲਿੱਟੇ ਹੋਇਆ ਕਿੰਨਾ ਕੁਛ ਹੋਇਆ। ਤੁਸੀਂ ਉੱਥੇ ਇੰਡੀਅਨ IPKF ਭੇਜੀ, ਇੰਡੀਅਨ ਪੀਪਲ ਕਿਲਿੰਗ ਫੋਰਸ ਜਿਹਨੂੰ ਅਸੀਂ ਉਦੋਂ ਕਹਿੰਦੇ ਹੁੰਦੇ ਸੀ। ਪ੍ਰਭਾਕਰਨ ਨਾਲ ਕੀ ਹੋਇਆ, ਰਾਜੀਵ ਗਾਂਧੀ ਨਾਲ ਕੀ ਹੋਇਆ, ਉਹ ਕਾਹਦੇ ਕਰਕੇ ਹੋਇਆ ਜੀ?
ਅੱਛਾ, ਇੱਕ ਆਖਰੀ ਕਮੈਂਟ ਕਰਨਾ, ਕੀ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਹੋ ਜਾਂਦਾ, ਪੰਜਾਬ ਨੂੰ ਅਲੱਗ ਝੰਡਾ ਮਿਲਣਾ ਸੀ?
ਨਹੀਂ, ਸਵਾਲ ਨਾ ਸਿੰਬਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਸਿੰਬਲ ਤਾਂ ਇੱਕ ਪ੍ਰਤੀਕ ਹੁੰਦਾ।
ਇਹ ਲਿਖਿਆ ਕਿਤੇ ਤੁਸੀਂ?
ਅਨੰਦਪੁਰ ਦਾ ਮਤਾ ਕਹਿੰਦਾ ਸੀ ਮੁਲਕ ਦੇ ਵਿੱਚ ਫੈਡਰਲ ਢਾਂਚਾ ਉਸਾਰਿਆ ਜਾਣਾ ਚਾਹੀਦਾ, ਪੰਜਾਬ ਲਈ ਉਹ ਮੰਗ ਕਰਦਾ ਸੀ। ਫੈਡਰਲ ਢਾਂਚੇ ਦੀ ਅੱਜ ਵੀ ਮੰਗ ਕਰਦੇ ਹਾਂ ਅਸੀਂ। ਜਦੋਂ ਫੈਡਰਲ ਢਾਂਚਾ, ਕੀ Jammu Kashmir ਕੋਲੇ ਆਪਦਾ ਅੱਡ ਢਾਂਚਾ ਨਹੀਂ, ਅੱਡ ਝੰਡਾ ਨਹੀਂ? ਹੁਣ ਵੀ Jammu Kashmir ਕੋਲੇ ਆਪਦਾ ਅਲੱਗ ਝੰਡਾ।
ਨਹੀਂ, ਪੰਜਾਬ 'ਚ ਕਦੀ ਮੰਗ ਉੱਠੀ ਸੀ?
ਅਨੰਦਪੁਰ ਦਾ ਮਤਾ ਕੀ ਸੀ ਜੀ? ਜੇ ਤੁਸੀਂ ਮਾਸਟਰ ਤਾਰਾ ਸਿੰਘ ਲੜਿਆ ਵੀ ਤੁਸੀਂ ਆਹ ਵਾਅਦੇ ਕੀਤੇ ਸੀ ਭਾਰਤ ਦੇ ਉੱਤਰ ਚ ਖਿੱਤਾ ਦੇਵਾਂਗੇ ਇਹੋ ਜਿਹਾ, ਤੁਸੀਂ ਪੰਜਾਬੀ ਸੂਬਾ ਵੀ ਨਹੀਂ ਬਣਨ ਦੇ ਰਹੇ। ਤੇ ਪੰਜਾਬੀ ਸੂਬਾ ਜਿਵੇਂ ਬਣਾਇਆ ਉਹਦੇ ਸਿੱਟੇ ਹੁਣ ਭੁਗਤ ਲੈਣ ਗਾਹਾਂ। ਬਣਾਇਆ ਤਾਂ ਐ ਸੀ ਨਾ ਪੰਜਾਬ ਨੂੰ ਠੋਕਣਾ, ਵਿੱਚੋਂ ਖਾਲਿਸਤਾਨ ਨਿਕਲਿਆ ਸਿੱਖਾਂ ਦੀ ਬਹੁ ਗਿਣਤੀ ਦੇ ਵਿੱਚੋਂ। ਜਦੋਂ ਤੁਸੀਂ ਆਪ ਕਹਿੰਦੇ ਹੋ ਹਿੰਦੂਆਂ ਖਾਤਰ ਹਿੰਦੁਸਤਾਨ ਬਣਿਆ, ਹਿੰਦੁਸਤਾਨ ਸ਼ਬਦ ਕਿਤੇ ਸੰਵਿਧਾਨ 'ਚ ਨਹੀਂ, ਕਿਸੇ ਉਹ ਨਹੀਂ, ਪਰ ਸਾਰੀ ਹਿੰਦੁਸਤਾਨ ਕਹਿਣ ਲੱਗ ਗਏ। ਕਿਉਂ? ਜੇ ਉਹ ਹਿੰਦੂਆਂ ਲਈ ਹਿੰਦੁਸਤਾਨ ਆ, ਹੁਣ ਤੁਸੀਂ ਪੂਰੀ ਤਰ੍ਹਾਂ ਬਣਾਉਣਾ ਚਾਹੁੰਦੇ ਹੋ, ਹੁਣ ਤੱਕ ਤਾਂ ਡਬਲ ਗੇਮ ਜੀ ਸੀ ਮੁਸਲਮਾਨਾਂ ਲਈ, ਤੇ ਸਿੱਖ ਫਿਰ ਕਹਿੰਦੇ ਵੀ ਸਾਡੇ ਲਈ ਕਿਉਂ ਨਾ ਹੋਵੇ ਜੀ ਖਾਲਿਸਤਾਨ। ਜੇ ਧਰਮ ਦੇ ਆਧਾਰ ਤੇ ਕੌਮ ਗਿਣਨੀ ਆ, ਬੋਲੀ ਤੇ ਸੱਭਿਆਚਾਰ ਦੇ ਆਧਾਰ ਤੇ ਨਹੀਂ ਗਿਣਨੀ। ਜੇ ਬੋਲੀ ਤੇ ਸੱਭਿਆਚਾਰ ਦੇ ਆਧਾਰ ਤੇ ਦੇਖੋ ਹਿੰਦੂ ਕੌਮ ਕਿੱਥੇ ਹੈ ਜੀ? ਕਿੱਥੇ ਹਿੰਦੂ ਕੌਮ? ਨਾ ਇਹਨਾਂ ਦਾ ਧਰਮ ਸਾਂਝਾ, ਨਾ ਰਵਾਇਤਾਂ ਸਾਂਝੀਆਂ, ਨਾ ਪੂਜਾ ਪੱਧਤੀਆਂ ਸਾਂਝੀਆਂ। ਇੰਨੇ ਚਿਰ ਚ ਮਿਹਨਤ ਕੀਤੀ ਹੈ ਨਾ, ਰਮਾਇਣ, ਮਹਾਭਾਰਤ, ਇਹ ਜਿਹੜੇ ਸਾਰੇ ਸੀਰੀਅਲ ਨੇ ਚੱਲੇ ਨੇ ਜਾਂ ਜਿਹੜੀਆਂ ਫਿਲਮਾਂ ਬਣਾਈਆਂ ਜਾ ਰਹੀਆਂ, ਜਿਵੇਂ ਐਜੂਕੇਸ਼ਨ ਲੋਕਾਂ ਦਾ ਇੱਕ ਦਿਮਾਗ ਬਦਲਦੀ ਆ ਨਾ, ਹਾਕਮਾਂ ਜਮਾਤਾਂ ਕੱਲਾ ਡੰਡੇ ਦੇ ਨਾਲ ਰਾਜ ਨਹੀਂ ਕਰਦੀਆਂ, ਲੋਕਾਂ ਦੇ ਦਿਮਾਗ ਤੇ ਸੋਚਣ ਦੇ ਤਰੀਕੇ ਤੇ ਕਬਜ਼ਾ ਕਰਕੇ ਆਪਦੇ ਵਾਂਗੂ ਸੋਚਣ ਲਾਉਣ ਨਾਲ ਵੀ ਕਰਦੀਆਂ ਨੇ। ਇੱਥੇ ਆ ਕੇ ਵਿਚਾਰਧਾਰਾ ਸਿਆਸਤ ਆ ਜਿਹੜਾ ਉਹਦਾ ਟੱਕ ਕੱਢਣਾ ਚਾਹੀਦਾ। ਮੈਂ ਤਾਂ ਕਾਮਰੇਡਾਂ ਨੂੰ ਕਿਹਾ ਕੱਲ, ਮੈਂ ਉੱਥੇ ਕਿਹਾ, ਮੈਂ ਕਿਹਾ ਵੀ ਤੁਹਾਨੂੰ ਕਿੰਨੇ ਸਾਲ ਹੋ ਗਏ ਫਿਲਮਾਂ ਬਾਰੇ ਬੋਲਦੇ ਸੀ, ਆਜ਼ਾਦੀ ਬਾਰੇ ਬੋਲੇ, ਟ੍ਰੇਨ ਟੂ ਪਾਕਿਸਤਾਨ, ਮੈਂ ਕਿਹਾ ਇਹਦਾ ਕੋਈ ਅਸਰ ਹੋਇਆ ਲੋਕਾਂ ਤੇ? 1% ਅਸਰ ਹੋਇਆ? ਕਿਉਂ ਤੁਸੀਂ ਸਿਆਸਤ ਨੂੰ ਤਾਂ ਛੱਡਤਾ, ਤੁਸੀਂ ਧਰਮ ਨੂੰ ਬਣਾ ਲਿਆ ਮੁੱਦਾ। ਤੇ ਭਾਰਤ ਦੇ ਹਾਕਮ ਇੰਨੇ ਚਲਾਕ ਨੇ, ਇਹਨਾਂ ਨੇ ਦੇਸ਼ ਦੀ ਰਾਖੀ ਕਰਨ ਦਾ ਜੁੰਮਾ ਤਾਂ ਦੇਤਾ ਸਿੱਖਾਂ ਨੂੰ, ਸੰਵਿਧਾਨ ਦੀ ਰਾਖੀ ਕਰਨ ਦਾ ਜੁੰਮਾ ਦੇਤਾ ਦਲਿਤਾਂ ਨੂੰ, ਤੇ ਰਾਜ ਆਪ ਕਰ ਰਹੇ ਨੇ ਬ੍ਰਾਹਮਣਵਾਦੀ ਸੋਚ ਨਾਲ।
ਸੋ ਇਹ ਇਸ ਕਰਕੇ ਇਹ ਜਿਹੜਾ ਵਰਤਾਂਤ ਆ ਨਾ, ਇਹਨੂੰ ਸਮਝਣ ਦੀ ਲੋੜ ਆ।
ਅੱਛਾ, ਕਾਮਰੇਡਾਂ ਨੇ ਕਦੀ ਜ਼ਿਕਰ ਕੀਤਾ ਸੀ 42 43 ਦੇ ਵਿੱਚ ਕਿ ਸਿੱਖਾਂ ਨੂੰ ਆਪਣਾ ਅਲੱਗ ਮੁਲਕ ਲੈ ਲੈਣਾ ਚਾਹੀਦਾ? 42 43 ਦੀ ਗੱਲ ਹੈ ਕਿ ਲਿਖਤ ਵਿੱਚ ਹੈਗਾ?
ਹਾਂ, ਜੀ ਅਧਿਕਾਰੀ ਨੇ ਇਹਦੇ ਬਾਰੇ ਲੇਖ ਲਿਖਿਆ, ਵੱਡਾ ਆਗੂ ਸੀ ਹਰਕਿਸ਼ਨ ਸਰਜੀਤ ਨੇ ਪੈਂਫਲੇਟ ਛਪਾ ਕੇ ਪੰਜਾਬੀ ਦੇ ਵਿੱਚ ਵੰਡਿਆ ਵੀ ਸਿੱਖਿਸਤਾਨ ਹੋਣਾ ਚਾਹੀਦਾ। ਤਾਂ ਹੀ ਤਾਂ ਮੈਂ ਕਹਿੰਦਾ ਵੀ ਕਮਿਊਨਿਸਟ ਵੀ ਉਹ ਉਸੇ ਰੋਗ ਦੇ ਸ਼ਿਕਾਰ ਨੇ ਨਾ, ਵੀ ਰਸ਼ੀਆ 'ਚ ਫੈਡਰਲ ਢਾਂਚਾ ਬਣ ਰਿਹਾ, ਕੌਮਾਂ ਨੂੰ ਆਪਾ ਨਿਰਣੈ ਦਾ ਹੱਕ ਦਿੱਤਾ ਜਾ ਰਿਹਾ, ਦੱਸਿਆ ਜਾ ਰਿਹਾ ਕੌਮ ਦਾ ਮਤਲਬ ਕੀ ਆ। ਇੱਥੇ ਤੁਸੀਂ ਹਿੰਦੂ ਕੌਮ, ਮੁਸਲਮਾਨ ਕੌਮ, ਸਿੱਖ ਕੌਮ 'ਚ ਫਸੇ ਹੋਏ ਹੋ ਤੇ ਅੱਜ ਵੀ ਉੱਥੇ ਖੜੇ ਨੇ ਭਾਰਤੀ ਰਾਸ਼ਟਰਵਾਦ ਦੇ ਵਿੱਚ।
ਹੁਣ ਤਾਂ ਬਦਲੇ ਬਦਲੇ ਲੱਗਦੇ ਥੋੜੇ ਜਿਹੇ। ਤੁਸੀਂ ਦੇਖਦੇ ਹੋ ਪ੍ਰੋਟੈਸਟ, ਵਾਹਗਾ ਬਾਰਡਰ ਖੋਲੋ, ਹੁਣ ਤਾਂ ਕਹਿੰਦੇ ਨੇ, ਚਲੋ ਕਈ ਨਹੀਂ ਕਹਿੰਦੇ, ਵਿੱਚੋਂ ਕਈ ਹੈਗੀਆਂ ਜਥੇਬੰਦੀਆਂ ਕਹਿਣ ਲੱਗ ਪਈਆਂ ਨੇ।
ਨਹੀਂ ਨਹੀਂ ਨਹੀਂ, ਆਏ ਤਾਂ ਕਹਿੰਦੇ ਨੇ, ਆਏ ਤਾਂ ਸਾਰੇ।
ਹੁਣ ਲੱਗਦਾ ਵੀ ਆ ਰਿਹਾ ਜੋ ਨਵੇਂ ਕੰਮ।
ਮੈਂ ਕਹਿੰਦਾ ਕਾਂਗਰਸ ਦੇ ਵਿੱਚ ਕਿੰਨੇ ਲੀਡਰ ਨੇ? ਮਨੀ ਸ਼ੰਕਰ ਅਈਅਰ ਆ, ਤੁਸੀਂ ਉਹਦੇ ਭਾਸ਼ਣ ਤੇ ਸੁਣੋ ਸਾਰੇ ਕਾਸੇ ਦਾ, ਪੰਚਾਇਤਾਂ ਬਾਰੇ ਸੁਣੋ ਉਹਨਾਂ ਦੀਆਂ ਗੱਲਾਂ। ਕਾਂਗਰਸ ਦੇ ਵਿੱਚ ਵੀ ਲੀਡਰ ਇਹੋ ਜਿਹੇ ਹੈਗੇ ਨੇ, ਭਾਜਪਾ 'ਚ ਵੀ ਹੋਣਗੇ ਜਿਹੜੇ ਕੋਈ ਸੱਚੇ। ਕਿਸੇ ਲੀਡਰ 'ਚ ਲਹਿਰ 'ਚ ਸਾਰੇ ਗਲਤ ਨਹੀਂ ਹੁੰਦੇ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਮਾਲਵਿੰਦਰ ਸਿੰਘ ਮਾਲੀ, ਜੋ ਇਹਨਾਂ ਨੇ ਗੱਲਬਾਤ ਕਹੀ ਹੈ, ਚਰਚਾ ਕੀਤੀ ਆਪਣੇ ਉਹ ਤਜਰਬੇ ਤੋਂ ਕੀਤੀ ਹੈ ਤੇ ਜੋ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਦੱਸੀਆਂ ਇਤਿਹਾਸ ਪੱਖੋਂ ਵੀ ਇਹਨਾਂ ਨੇ ਕਾਫੀ ਕੁਝ ਨਵਾਂ ਦੱਸਿਆ। ਸਭ ਤੋਂ ਪਹਿਲਾਂ ਕਿ ਪਾਕਿਸਤਾਨ ਦਾ ਵਿਰੋਧ ਪੰਜਾਬ ਦੇ ਲੋਕ ਨਹੀਂ ਕਰਨਗੇ, ਵਪਾਰ ਹੋਣਾ, ਇੱਕ ਸਾਂਝ ਵੀ ਹੈ। ਪਰ ਜੋ ਇਸ ਸਮੇਂ ਲੀਡਰਾਂ ਨੇ, ਜੋ ਸਿਆਸਤਦਾਨਾਂ ਨੇ ਪੰਜਾਬ ਦੇ ਵਿੱਚ ਜਾਂ ਬਾਕੀ ਦੇਸ਼ ਦੇ ਵਿੱਚ ਲੋਕਾਂ ਨੂੰ ਵੰਡ ਕੇ ਰੱਖਿਆ, ਕਿੰਨਾ ਦੇਰ ਤੱਕ ਚੱਲੇਗਾ? ਲੋਕਾਂ ਨੂੰ ਸਮਝਦਾਰ ਹੋਣਾ ਪੈਣਾ, ਆਪਣੀ ਆਉਣ ਵਾਲੇ ਭਵਿੱਖ ਦੀ ਗੱਲਬਾਤ ਕਰਨੀ ਪੈਣੀ ਹੈ, ਤਾਂ ਇਹਨਾਂ ਲੀਡਰਾਂ ਤੋਂ ਬਚ ਕੇ ਆਪਾਂ ਨੂੰ ਇੱਕ ਨਵੇਂ ਰਾਹ ਤੇ ਚੱਲਣਾ ਪੈਣਾ। ਤਾਂ ਦੇਖਾਂਗੇ ਕਿ ਪੰਜਾਬ ਤੇ ਪਾਕਿਸਤਾਨ ਦੀ ਜੋ ਸਾਂਝ ਹੈ ਉਸ ਦੇ ਗੇਟ ਕਦੋਂ ਖੁੱਲਣਗੇ। ਮੰਗ ਉੱਠਣ ਲੱਗ ਪਈ ਹੈ, ਵਪਾਰ ਵਧੂਗਾ, ਸਾਂਝ ਵਧੇਗੀ, ਪਿਆਰ ਵਧੇਗਾ, ਜਿਸ ਦੇ ਨਾਲ ਇਸ ਪੰਜਾਬ ਨੂੰ ਵੀ ਇਕਨੋਮਿਕ ਤੌਰ ਤੇ ਫਾਇਦਾ ਹੋਏਗਾ।